ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਤੁਹਾਡੇ ਸਨਮੁਖ ਹੈ ਜਸਬੀਰ ਕੌਰ ਜੱਸੀ, ਲੈ ਕੇ ਤੁਹਾਡਾ ਮਨਪਸੰਦ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਪਿੰਡਾਂ ਤੇ ਖੇਤਾਂ ਦੀਆਂ ਗੱਲਾਂ ਕਰਦਾ ਇਹ ਪ੍ਰੋਗਰਾਮ ਕਿਸਾਨ ਵੀਰਾਂ ਦੇ ਲਈ ਬੇਹੱਦ ਲਾਹੇਵੰਦ ਹੈ। ਕਿਸਾਨ ਵੀਰ ਇਸ ਪ੍ਰੋਗਰਾਮ ਦੇ ਵਿੱਚ ਖਾਸ ਜਾਣਕਾਰੀ ਪ੍ਰਾਪਤ ਕਰਦੇ ਨੇ, ਕਿਉਂਕਿ ਇਹ ਜਾਣਕਾਰੀ ਖੇਤੀ ਤੇ ਖੇਤੀ ਨਾਲ ਜੁੜੇ ਕਿੱਤਿਆਂ ਦੇ ਨਾਲ ਸੰਬੰਧਿਤ ਹੁੰਦੀ ਹੈ ਤੇ ਇਸੇ ਹੀ ਜਾਣਕਾਰੀ ਦੇ ਸਦਕਾ ਕਿਸਾਨ ਵੀਰਾਂ ਦੀਆਂ ਖੇਤੀ ਨਾਲ ਸੰਬੰਧਿਤ ਸਾਰੀਆਂ ਮੁਸ਼ਕਲਾਂ ਦੂਰ ਹੁੰਦੀਆਂ ਨੇ। ਪੰਜਾਬ ਨੂੰ ਭਾਰਤੀ ਖੇਤੀਬਾੜੀ ਦਾ ਅੰਨ ਭੰਡਾਰ ਕਿਹਾ ਜਾਂਦਾ ਹੈ, ਪਰ ਖੇਤੀਬਾੜੀ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਖੇਤੀਬਾੜੀ ਕਰਨ ਸਮੇਂ ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ ਤੇ ਇਹਨਾਂ ਹੀ ਮੁਸ਼ਕਲਾਂ ਦਾ ਹੱਲ ਕਰਨ ਦੇ ਲਈ ਕਿਉਂ ਨਾ ਆਪਾਂ ਇੱਕ ਨਜ਼ਰ ਪਾ ਲਈਏ ਕਿਸਾਨਾਂ ਦੇ ਲਈ ਖੇਤੀ ਸੂਚਨਾ ਤੇ ਸੁਝਾਅ ਤੇ। ਪੇਸ਼ ਕਰ ਰਹੇ ਨੇ ਡਾਕਟਰ ਦਮਨਦੀਪ ਸਿੰਘ ਜੀ। ਆਓ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਜਿਹੜੇ ਬਾਗਬਾਨਾਂ ਨੇ ਨਿੰਬੂ ਜਾਤੀ ਦੇ ਕੋਈ ਫਲਾਂ ਦੇ ਬਾਗ ਲਗਾਏ ਹੋਏ ਨੇ ਜਾਂ ਘਰੇਲੂ ਬਗੀਚੀ ਦੇ ਵਿੱਚ ਕਿਸੇ ਨੇ ਨਿੰਬੂ ਜਾਤੀ ਦੇ ਬੂਟੇ ਲਗਾਏ ਨੇ, ਤਾਂ ਇਸ ਮੌਸਮ ਦੇ ਦੌਰਾਨ ਕੋਹੜ ਦਾ ਰੋਗ ਜਿਹੜਾ ਉਹ ਇਹਨਾਂ ਬੂਟਿਆਂ ਨੂੰ ਆ ਸਕਦਾ, ਜਿਸ ਤੋਂ ਬਚਾਅ ਵਾਸਤੇ ਅਸੀਂ 0.1 ਗ੍ਰਾਮ ਸਟ੍ਰੈਪਟੋਸਾਈਕਲਿਨ ਅਤੇ 0.05 ਗ੍ਰਾਮ ਜਿਹੜੇ ਨੀਲਾ ਥੋਤਾ ਹੈ ਉਹਨੂੰ 1 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਸਪਰੇਅ ਕਰ ਸਕਦੇ ਹਾਂ। ਜਿਹੜੇ ਕਿਸਾਨਾਂ ਦੇ ਕੋਲ ਬੇਰਾਂ ਦੇ ਬੂਟੇ ਲੱਗੇ ਹੋਏ ਨੇ, ਉਹਦੇ ਵਿੱਚ ਆਪਾਂ ਫਲ ਦਾ ਵਾਧਾ ਚੱਲ ਰਿਹਾ ਹੈ ਅਤੇ ਲੋੜ ਅਨੁਸਾਰ ਸਾਨੂੰ ਪਾਣੀ ਲਾਉਂਦੇ ਰਹਿਣਾ ਚਾਹੀਦਾ ਹੈ। ਜਿਹੜਾ ਚਿੱਟਾ ਧੂੜਾ ਰੋਗ ਬੇਰ ਦੇ ਵਿੱਚ ਆਉਂਦਾ ਹੈ, ਉਸ ਤੋਂ ਬਚਾਅ ਵਾਸਤੇ ਜਿਹੜਾ 2.5 ਗ੍ਰਾਮ ਘੁਲਣਸ਼ੀਲ ਗੰਧਕ ਹੈ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਦੇ ਨਾਲ ਆਪਾਂ ਘੋਲ ਕੇ ਉਹਦੀ ਸਪਰੇਅ ਜਿਹੜੀ ਆ ਉਹ ਕਰ ਸਕਦੇ ਹਾਂ। ਟਮਾਟਰ ਦੀ ਖੇਤੀ ਆਪਾਂ ਸਬਜ਼ੀਆਂ ਦੇ ਵਿੱਚ ਕਰਦੇ ਹਾਂ ਅਤੇ ਇਹ ਢੁਕਵਾਂ ਸਮਾਂ ਹੈ ਕਿ ਆਪਾਂ ਪਨੀਰੀ ਟਮਾਟਰ ਦੀ ਜਿਹੜੀ ਖਰੀਦ ਕੇ ਜਾਂ ਜੇ ਆਪ ਤਿਆਰ ਕੀਤੀ ਹੈ ਉਹਨੂੰ ਟਰਾਂਸਪਲਾਂਟ ਆਪਣੇ ਖੇਤਾਂ ਦੇ ਵਿੱਚ ਕਰ ਲਈਏ। ਉਹਨਾਂ ਨੂੰ ਛੋਟੇ ਬੂਟਿਆਂ ਨੂੰ ਟਰਾਂਸਪਲਾਂਟ ਕਰਨ ਤੋਂ ਬਾਅਦ ਪਾਲੇ ਤੋਂ ਬਚਾਅ ਵਾਸਤੇ ਅਸੀਂ ਸ਼ੌਰ ਕਰ ਸਕਦੇ ਹਾਂ, ਜਿਹਦੇ ਵਿੱਚ ਸਰਕੰਡੇ ਦੀ ਵਰਤੋਂ ਜਾਂ ਪਲਾਸਟਿਕ ਲਿਫਾਫਿਆਂ ਦੀ ਵਰਤੋਂ, ਜਿਹੜੇ ਕਿ 100 ਗੇਜ ਮੋਟਾਈ ਵਾਲੇ ਲਿਫਾਫੇ ਹੋਣ, ਉਹਨਾਂ ਦੀ ਵਰਤੋਂ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਜਿਹੜੇ ਕਿਸਾਨਾਂ ਨੇ ਸਾਉਣੀ ਦੇ ਪਿਆਜ਼ਾਂ ਦੀ ਬਿਜਾਈ ਕੀਤੀ ਸੀ, ਉਹ ਫਸਲ ਪੱਕ ਤਿਆਰ ਹੋ ਚੁੱਕੀ ਹੈ, ਤਾਂ ਹੁਣ ਇਸ ਵੇਲੇ ਆਪਾਂ ਸਾਉਣੀ ਵਾਲੇ ਪਿਆਜ਼ਾਂ ਦੀ ਪਟਾਈ ਜਿਹੜੀ ਹੈ ਉਹ ਕਰਕੇ ਮੰਡੀ ਦੇ ਵਿੱਚ ਵੇਚ ਸਕਦੇ ਹਾਂ। ਜਿਹੜੇ ਕਿਸਾਨ ਵੀਰ ਖੁੰਬਾਂ ਦੀ ਕਾਸ਼ਤ ਕਰਦੇ ਹੈ, ਇਹ ਸਮਾਂ ਹੈ ਕਿ ਆਪਾਂ ਬਟਨ ਖੁੰਬ ਜਾਂ ਢੀਂਗਰੀ ਖੁੰਬ ਦੀ ਤੁੜਾਈ ਜਿਹੜੀ ਹੈ ਉਹ ਲਗਾਤਾਰ ਕਰਦੇ ਰਹੀਏ ਅਤੇ ਜਿਨ੍ਹਾਂ ਨੇ ਅਜੇ ਸੈਕਿੰਡ ਫਸਲ ਦੀ, ਦੂਜੀ ਫਸਲ ਦੀ ਬਿਜਾਈ ਕਰਨੀ ਹੈ, ਉਹ ਇਸ ਸਮੇਂ ਕੰਪੋਸਟ ਖੁੰਬਾਂ ਵਾਸਤੇ ਤਿਆਰ ਕਰ ਸਕਦੇ ਹੈ। ਅਤੇ ਨਾਲ ਹੀ ਜਿਨ੍ਹਾਂ ਦੇ ਕਮਰੇ ਖਾਲੀ ਹੈ, ਅਜੇ ਤੱਕ ਖੁੰਬਾਂ ਨਹੀਂ ਲਗਾਈਆਂ, ਉਹਨਾਂ ਦੀ ਜਿਹੜੀ ਫਿਊਮੀਗੇਸ਼ਨ ਫੋਰਮਲਿਨ ਦੇ ਨਾਲ ਕਰਕੇ ਆਪਾਂ ਉਹਨਾਂ ਨੂੰ ਕੀਟਾਣੂ ਰਹਿਤ ਕਮਰਿਆਂ ਨੂੰ ਕਰਕੇ ਤਾਂ ਆਪਣੀ ਖੁੰਬਾਂ ਦੀ ਬਿਜਾਈ ਜਿਹੜੀ ਹੈ ਉਹ ਸ਼ੁਰੂ ਕਰ ਸਕਦੇ ਹਾਂ। ਜਿਹੜੇ ਕਿਸਾਨ ਵੀਰ ਮਧੂਮੱਖੀ ਦਾ ਪਾਲਣ ਕਰਦੇ ਨੇ, ਤਾਂ ਇਸ ਸਮੇਂ ਲੋੜ ਹੈ ਕਿ ਆਪਾਂ ਬਕਸਿਆਂ ਦੀਆਂ ਜਿਹੜੀਆਂ ਝੀਖਾਂ ਨੇ ਉਹਨਾਂ ਨੂੰ ਗਾਰੇ ਦੇ ਨਾਲ ਲਿਪ ਕੇ ਬੰਦ ਕਰ ਦਈਏ। ਜੇ ਕੋਈ ਖਾਲੀ ਥਾਂ ਬਕਸਿਆਂ ਦੇ ਵਿੱਚ ਹੈਗੀ ਹੈ ਤੇ ਉਹਦੇ ਵਿੱਚ ਪੈਕਿੰਗ ਦੇ ਦਈਏ ਤੇ ਬਕਸਿਆਂ ਦੀ ਇੰਸਪੈਕਸ਼ਨ ਜਿਹੜੀ ਹੈ ਉਹ ਧੁੱਪ ਸਮੇਂ ਹੀ ਕਰੀਏ ਤੇ ਬਕਸਿਆਂ ਨੂੰ ਧੁੱਪ ਵਾਲੀ ਜਗ੍ਹਾ 'ਤੇ ਰੱਖੀਏ। ਜੇਕਰ ਪਰ ਪਰਾਗਣ ਦੀ ਸਮੱਸਿਆ ਹੈ, ਕੋਈ ਘੱਟ ਹੈ, ਤਾਂ ਆਪਾਂ ਇਹ ਬਕਸਿਆਂ ਨੂੰ ਜਿੱਥੇ ਤੋਰੀਏ ਦੀ ਫਸਲ ਲੱਗੀ ਹੋਵੇ ਜਾਂ ਬੇਰ ਦੀ ਫਸਲ ਲੱਗੀ ਹੋਵੇ ਉੱਥੇ ਸ਼ਿਫਟ ਕਰ ਸਕਦੇ ਹਾਂ। ਅਤੇ ਜੇਕਰ ਆਪਣੇ ਕੋਲ ਪਰ ਪਰਾਗਣ ਵਾਲੀ ਜਗ੍ਹਾ 'ਤੇ ਆਪਾਂ ਸ਼ਿਫਟ ਕਰ ਨਹੀਂ ਸਕਦੇ ਆਪਾਂ ਬਕਸਿਆਂ ਨੂੰ, ਤਾਂ ਇਸ ਸਮੇਂ ਆਪਾਂ ਖੰਡ ਅਤੇ ਪਾਣੀ ਦਾ 2.1 ਰੇਸ਼ੀਓ ਦੇ ਵਿੱਚ ਘੋਲ ਮਿਲਾ ਕੇ ਖੁਰਾਕ ਦੇ ਤੌਰ 'ਤੇ ਮੱਖੀਆਂ ਵਾਸਤੇ ਬਕਸਿਆਂ ਦੇ ਵਿੱਚ ਰੱਖ ਸਕਦੇ ਹਾਂ। ਜਿਹੜੇ ਕਿਸਾਨਾਂ ਕੋਲ ਅੰਬਾਂ ਦੇ ਬਾਗ ਹੈ ਜਾਂ ਘਰੇਲੂ ਬਗੀਚੀ 'ਚ ਕਿਤੇ ਅੰਬ ਦੇ ਦਰਖਤ ਲੱਗੇ ਹੋਏ ਨੇ, ਜਿਹੜਾ ਇੱਕ ਮੀਲੀ ਬੱਗ ਨਾਂ ਦਾ ਚਿੱਟੇ ਰੰਗ ਦਾ ਕੀੜਾ ਆਉਂਦਾ ਉਹ ਉਸ 'ਤੇ ਆ ਸਕਦਾ ਅਤੇ ਉਸ ਤੋਂ ਬਚਾਅ ਲਈ ਜ਼ਰੂਰਤ ਹੈ ਕਿ 1 ਮੀਟਰ ਉਚਾਈ ਤੱਕ ਇਹਨਾਂ ਦਰਖਤਾਂ ਦੇ ਤਣੇ ਹੈ ਜਿਹੜੇ ਉਹਨਾਂ ਦੇ ਉੱਤੇ ਪਲਾਸਟਿਕ ਦੀ ਸ਼ੀਟ ਆਪਾਂ ਲਗਾ ਦਈਏ ਜਾਂ ਫਿਰ ਤਿਲਕਵੀਂ ਕੋਈ ਹੋਰ ਐਲੂਮੀਨੀਅਮ ਦੀ ਜਾਂ ਸਟੀਲ ਦੀ ਸ਼ੀਟ ਲਾਈਏ ਜਿਹਦੇ ਉੱਤੇ ਕੀੜੇ ਜਿਹੜੇ ਆ ਉਹ ਚੜ੍ਹ ਕੇ ਆਪਣੇ ਬੂਟੇ ਦਾ ਨੁਕਸਾਨ ਨਾ ਕਰ ਸਕਣ ਅਤੇ ਕੀੜਿਆਂ ਤੋਂ ਬਚਾਅ ਰੱਖਿਆ ਜਾ ਸਕੇ। ਜਿਹੜੇ ਕਿਸਾਨ ਵੀਰਾਂ ਨੇ ਆਲੂ ਦੀ ਫਸਲ ਬੀਜ ਬਣਾਉਣ ਵਾਸਤੇ ਲਗਾਈ ਹੋਈ ਹੈ, ਜ਼ਰੂਰੀ ਹੈ ਕਿ ਉਹਦੀ ਆਪਾਂ ਲਗਾਤਾਰ ਰੋਗਿੰਗ ਕਰਦੇ ਰਹੀਏ। ਜਿਹੜੇ ਬਿਮਾਰ ਬੂਟੇ, ਵਾਇਰਸ ਗ੍ਰਸਤ ਬੂਟੇ ਆ, ਉਹਨਾਂ ਨੂੰ ਵਿੱਚੋਂ ਕਢਾ ਦਈਏ ਅਤੇ ਜੇ ਕੋਈ ਕਿਸਮਾਂ ਦੇ ਵਿੱਚ ਮਿਕਸਚਰ ਹੈ ਤਾਂ ਉਹ ਬੂਟੇ ਵੀ ਪਟਾ ਕੇ ਕਿਤੇ ਡੂੰਘੇ ਟੋਏ ਦੇ ਵਿੱਚ ਦੱਬ ਦਈਏ ਅਤੇ ਪਿਓਰ ਜਿਹੜਾ ਆਪਾਂ ਆਲੂ ਦਾ ਬੀਜ ਉਹ ਤਿਆਰ ਕਰੀਏ। ਇਸੇ ਤਰ੍ਹਾਂ ਆਲੂ ਦੇ ਬੀਜ ਦੇ ਵਿੱਚ ਇਸ ਸਮੇਂ ਆਪਣੀ ਸਪਰੇਅ ਜਿਹੜੀ ਹੈ ਕੀਟਨਾਸ਼ਕ ਦੀ ਇਮੀਡਾਕਲੋਪ੍ਰਿਡ ਜਾਂ ਥਾਇਓਮਿਥੋਕਸਾਮ ਲੋੜ ਅਨੁਸਾਰ ਜਿਹੜੀ ਉਹ ਕਰ ਦੇਣੀ ਚਾਹੀਦੀ ਹੈ ਤਾਂ ਜੋ ਜੀਵਾਣੂ ਰੋਗ ਤੋਂ ਬਚਿਆ ਜਾ ਸਕੇ। ਅਤੇ ਝੁਲਸ ਰੋਗ ਤੋਂ ਬਚਣ ਲਈ ਆਲੂ ਫਸਲ ਦੇ ਵਿੱਚ ਆਪਾਂ M45 ਮੈਨਕੋਜੈਬ ਜਾਂ ਐਂਟਰਾਕੋਲ ਦੀ ਸਪਰੇਅ ਜਿਹੜੀ ਹੈ ਉਹ 500 ਤੋਂ 700 ਗ੍ਰਾਮ ਪ੍ਰਤੀ ਖੇਤ ਦੇ ਹਿਸਾਬ ਦੇ ਨਾਲ ਪਾਣੀ ਦੇ ਵਿੱਚ ਘੋਲ ਕੇ ਜਿਹੜੀ ਉਹ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਖੇਤੀਬਾੜੀ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈ ਤੇ ਇੱਕ ਚੰਗੀ ਤੇ ਉੱਨਤ ਖੇਤੀ ਕਰਨ ਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਹੈ ਫਸਲ ਨੂੰ ਪਾਣੀ ਲੱਗਣਾ ਤੇ ਬਨੌਟੀ ਢੰਗ ਦੇ ਨਾਲ ਜ਼ਮੀਨ ਨੂੰ ਪਾਣੀ ਦੇਣਾ ਸਿੰਚਾਈ ਕਹਾਉਂਦਾ ਹੈ। ਸਿੰਚਾਈ ਕਰਨ ਦੇ ਕਈ ਢੰਗ ਨੇ। ਬਹੁਤ ਸਾਰੇ ਢੰਗ ਅਜਿਹੇ ਨੇ ਜਿਸ ਦੇ ਨਾਲ ਪਾਣੀ ਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਜ਼ਮੀਨ ਬੰਜਰ ਹੋ ਸਕਦੀ ਹੈ। ਪਰ ਅਗਰ ਅਸੀਂ ਗੈਰ ਰਵਾਇਤੀ ਢੰਗਾਂ ਦੀ ਵਰਤੋਂ ਕਰੀਏ ਤਾਂ ਪਾਣੀ ਨੂੰ ਬਚਾਇਆ ਜਾ ਸਕਦਾ ਹੈ। ਤਾਂ ਸਾਡਾ ਅੱਜ ਦਾ ਵਿਸ਼ਾ ਵੀ ਕੁਝ ਅਜਿਹਾ ਹੀ ਹੈ, ਖੇਤੀ ਦੇ ਵਿੱਚ ਸਿੰਚਾਈ ਦੇ ਗੈਰ ਰਵਾਇਤੀ ਢੰਗ। ਇਸੇ ਹੀ ਵਿਸ਼ੇ ਤੇ ਜਾਣਕਾਰੀ ਦੇਣ ਦੇ ਲਈ ਮਾਹਿਰ ਹੋਣਗੇ ਡਾਕਟਰ ਮਨਪ੍ਰੀਤ ਸਿੰਘ ਜੀ, ਜਿਹੜੇ ਕਿ ਉਪ ਮੰਡਲ ਭੂਮੀ ਰੱਖਿਆ ਅਫਸਰ ਦੇ ਤੌਰ ਤੇ ਜਲੰਧਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਕੀ ਜਾਣਕਾਰੀ ਪ੍ਰਾਪਤ ਕੀਤੀ ਗਈ ਹੈ, ਆਓ ਦੇਖਦੇ ਹਾਂ।
ਖੇਤੀ ਵਿੱਚ ਸਿੰਚਾਈ ਦੇ ਗੈਰ ਰਵਾਇਤੀ ਢੰਗ, ਔਰ ਇਸ ਵਿਸ਼ੇ ਤੇ ਚਰਚਾ ਕਰਨ ਲਈ ਮੇਰੇ ਨਾਲ ਮਾਹਿਰ ਮੌਜੂਦ ਨੇ ਡਾਕਟਰ ਮਨਪ੍ਰੀਤ ਸਿੰਘ ਜੀ, ਜੋ ਕਿ ਮੰਡਲ ਭੂਮੀ ਰੱਖਿਆ ਅਫਸਰ ਨੇ, ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ, ਜ਼ਿਲ੍ਹਾ ਜਲੰਧਰ ਦੇ ਵਿੱਚ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ, ਜੋ ਸਾਡਾ ਜ਼ਮੀਨੀ ਪੱਧਰ ਦਾ ਜਿਹੜਾ ਪਾਣੀ ਆ, ਉਹਦੀ ਕਿੱਲਤ ਆ ਰਹੀ ਹੈ ਕਿ ਪਾਣੀ ਉਹ ਥੱਲੇ ਜਾ ਰਿਹਾ। ਸਮੱਸਿਆਵਾਂ ਸਾਡੇ ਲਈ ਬਹੁਤ ਸਾਰੀਆਂ ਖੜੀਆਂ ਹੋ ਗਈਆਂ, ਲੋੜ ਪੈ ਗਈ ਸਾਨੂੰ ਖੇਤੀ ਵਿੱਚ ਗੈਰ ਰਵਾਇਤੀ ਢੰਗ ਵਿਕਸਿਤ ਕਰਨ ਦੀ। ਇਹ ਗੈਰ ਰਵਾਇਤੀ ਢੰਗ ਕਿਹੜੇ ਨੇ?
ਖੇਤੀ ਦਾ ਡਿੱਗਦੇ ਪਾਣੀ ਦੇ ਪੱਧਰ ਦੇ ਕਰਕੇ ਬਹੁਤ ਸਾਰੇ ਜਿਹੜੇ ਸੋਮੇ ਜਿਹੜੇ ਖਤਮ ਹੁੰਦੇ ਜਾ ਰਹੇ ਆ, ਤੇ ਗੈਰ ਰਵਾਇਤੀ ਢੰਗਾਂ ਦੇ ਵਿੱਚ ਜਿਹੜਾ ਪਾਣੀ ਹੈ, ਜਿਹਦੇ ਵਿੱਚ ਸ਼ਹਿਰਾਂ ਦਾ ਟਰੀਟਡ ਪਾਣੀ, ਜਿਹੜਾ ਸੋਧਿਆ ਹੋਇਆ ਪਾਣੀ, ਜਿਸ ਨੂੰ ਵੱਖ-ਵੱਖ ਤਰੀਕੇ ਨਾਲ ਸੋਧ ਕੇ ਉਸ ਨੂੰ ਖੇਤੀ ਲਈ ਵਰਤਿਆ ਜਾਣਾ, ਇੱਕ ਇਹ ਮੁੱਖ ਢੰਗ ਇਹ ਹੈ। ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਪਿੰਡਾਂ ਦੇ ਵਿੱਚ ਛੱਪੜ ਬਣੇ ਹੋਏ ਆ, ਛੱਪੜਾਂ ਦੇ ਵਿੱਚ ਪਾਣੀ ਵੀ ਇਕੱਠਾ ਹੁੰਦਾ, ਜਿਹੜਾ ਉਸ ਨੂੰ ਵੀ ਸੋਧ ਕੇ ਪਾਣੀ ਨੂੰ ਜਿਸ ਦਾ ਸਹੀ ਉਹਦੀ ਵਰਤੋਂ ਹੋਣੀ, ਇਹ ਮੁੱਖ ਤੌਰ 'ਤੇ ਜਿਹੜੇ ਆਪਾਂ ਦੋ ਸੋਮੇ ਆਪਾਂ ਕਹਿ ਸਕਦੇ ਹਾਂ ਜਿਹੜੇ ਨਵੇਂ ਆਪਣੇ ਵਿਕਸਿਤ ਕੀਤੇ ਜਾ ਰਹੇ ਆ, ਜਿਹੜੇ ਗੈਰ ਰਵਾਇਤੀ ਢੰਗ, ਜਿਹੜੇ ਪਾਣੀ ਦੇ ਡਿੱਗਦੇ ਪੱਧਰ ਨੂੰ ਜ਼ਰੂਰ ਇਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਘਟਾਉਣਗੇ।
ਤੁਸੀਂ ਗੱਲ ਕੀਤੀ ਹੈ ਸੀਵਰੇਜ ਟਰੀਟਮੈਂਟ ਪਲਾਂਟ ਦੀ ਤੇ ਪਿੰਡਾਂ ਦੇ ਛੱਪੜਾਂ ਦੀ, ਤੇ ਇਸ ਤੋਂ ਇਲਾਵਾ ਬਾਰਿਸ਼ ਦਾ ਪਾਣੀ ਵੀ ਆਪਾਂ ਇਕੱਠਾ ਕਰਕੇ ਉਹ ਵੀ ਵਰਤੋਂ 'ਚ ਲਿਆ ਸਕਦੇ ਹਾਂ, ਜਿਵੇਂ ਕਿ ਆਪਾਂ ਕਹਿ ਦਈਏ ਡਿੱਗੀ ਬਣਾ ਕੇ ਬਾਰਿਸ਼ ਦਾ ਪਾਣੀ ਇਕੱਠਾ ਕਰ ਲਈਏ। ਹੁਣ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਜਿਹੜਾ ਤੁਸੀਂ ਸੀਵਰੇਜ ਟਰੀਟਮੈਂਟ ਪਲਾਂਟ ਦਾ ਸਾਫ਼ ਕੀਤਾ ਪਾਣੀ ਆ, ਉਹ ਸਿੰਚਾਈ ਲਈ ਵਰਤਿਓ, ਉਹਦੀ ਪ੍ਰਕਿਰਿਆ ਕੀ ਹੈ?
ਉਹਦੀ ਪ੍ਰਕਿਰਿਆ ਇਸ ਤਰ੍ਹਾਂ ਹੈ ਜੀ ਵੀ ਜਿਹੜਾ ਪਾਣੀ ਸ਼ਹਿਰ ਦਾ ਪਾਣੀ ਇਕੱਠਾ ਹੋ ਰਿਹਾ, ਉਹ ਇੱਕ ਟਰੀਟਮੈਂਟ ਪਲਾਂਟ ਲੱਗਿਆ ਹੋਇਆ। ਟਰੀਟਮੈਂਟ ਪਲਾਂਟ ਲੱਗਣ ਤੋਂ ਬਾਅਦ ਉਸ ਦੀ ਇੱਕ ਕੋਈ ਜਿਸ ਤਰ੍ਹਾਂ ਵੀ ਕੋਈ ਟੈਕਨੋਲੋਜੀ ਵਿਕਸਿਤ ਟਰੀਟਮੈਂਟ ਪਲਾਂਟ ਦੀ ਕਿਸੇ ਉਹਦੀ ਕਪੈਸਿਟੀ ਦੇ ਹਿਸਾਬ ਨਾਲ ਬਣੀ ਹੁੰਦੀ ਆ, ਉਸ ਨੂੰ ਟਰੀਟ ਕੀਤਾ ਜਾਂਦਾ। ਟਰੀਟ ਕਰਨ ਤੋਂ ਬਾਅਦ ਪਾਣੀ ਜਿਹੜਾ ਉਸ ਦਾ ਖੇਤੀ ਲਈ ਜਿਹੜਾ ਉਪਲਬਧ ਹੁੰਦਾ, ਉਹਨੂੰ ਪਾਣੀ ਨੂੰ ਟੈਸਟ ਕੀਤਾ ਜਾਂਦਾ ਅਤੇ ਟੈਸਟ ਕਰਨ ਤੋਂ ਬਾਅਦ ਉਸ ਨੂੰ ਪਾਣੀ ਨੂੰ ਖੇਤਾਂ ਵਿੱਚ ਸਿੰਚਾਈ ਲਈ ਅੰਡਰਗਰਾਊਂਡ ਪਾਈਪਲਾਈਨਾਂ ਰਾਹੀਂ ਉਹਨੂੰ ਸਿੰਚਾਈ ਲਈ ਵਰਤਿਆ ਜਾਂਦਾ।
ਤੁਸੀਂ ਗੱਲ ਕੀਤੀ ਟੈਸਟਿੰਗ ਦੀ, ਟੈਸਟ ਦਾ ਕੀ ਮਤਲਬ ਹੈ?
ਟੈਸਟ ਦਾ ਇਹ ਮਤਲਬ ਹੈ ਵੀ ਹੁਣ ਪਾਣੀ ਦੇਖੋ ਜਿਹੜਾ ਹੁਣ ਖੇਤੀ ਲਈ ਵਰਤਿਆ ਜਾਣਾ ਪਾਣੀ ਆਪਾਂ ਵਰਤਿਆ ਜਿਹੜਾ ਜ਼ਮੀਨਦੋਜ਼ ਪਾਣੀ ਆ, ਉਸਦੀ ਵਰਤੋਂ ਘਟਾਉਣੀ ਆ, ਪਰ ਇਹ ਮਤਲਬ ਨਹੀਂ ਵੀ ਆਪਾਂ ਪਾਣੀ ਕੋਈ ਵੀ ਵਰਤ ਲਈਏ। ਪਾਣੀ ਜਿਹੜਾ ਹੁਣ ਟਰੀਟਡ ਪਾਣੀ ਆ, ਹੁਣ ਸਾਰੇ ਤਰ੍ਹਾਂ ਦਾ ਵਿੱਚ ਘਰਾਂ ਦਾ ਪਾਣੀ ਉਹਦੇ 'ਚ ਇਕੱਠਾ ਹੁੰਦਾ, ਉਹਦੇ ਵਿੱਚ ਹਰ ਤਰ੍ਹਾਂ ਦੇ ਵਿੱਚ ਉਹਦੇ ਵਿੱਚ ਕੀ ਕੀ ਉਹਦੇ 'ਚ ਤੱਤ ਮੌਜੂਦ ਨੇ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਵੀ ਉਹ ਕਿਉਂਕਿ ਹੈ ਘਰਾਂ ਦਾ ਪਾਣੀ ਹੈ, ਉਹਦੇ 'ਚ ਖੁਰਾਕੀ ਤੱਤ ਮੌਜੂਦ ਹੁੰਦੇ ਨੇ, ਪਰ ਕੀ ਉਹ ਖੇਤੀ ਜਿਹੜੇ ਖੁਰਾਕੀ ਤੱਤ ਤੋਂ ਇਲਾਵਾ ਕੋਈ ਐਸਾ ਤੱਤ ਤਾਂ ਨਹੀਂ ਉਹਦੇ ਵਿੱਚ ਜਿਹੜਾ ਕਿ ਉਹ ਫਸਲਾਂ ਨੂੰ ਜਿਹੜੀਆਂ ਨੂੰ ਜਾਂ ਜ਼ਮੀਨ ਨੂੰ ਕੋਈ ਉਸਨੂੰ ਕਿਸੇ ਤਰ੍ਹਾਂ ਗੈਰ ਉਸ 'ਤੇ ਅਸਰ ਗਲਤ ਪਾਵੇ। ਇਸ ਕਰਕੇ ਉਹ ਆਪਾਂ ਨੂੰ ਟੈਸਟ ਕਰਾਉਣਾ ਜ਼ਰੂਰੀ ਹੈ। ਇਹਦੇ ਵਿੱਚ ਆਪਾਂ ਨੂੰ ਇਹ ਵੀ ਦੇਖਣ ਦੀ ਲੋੜ ਹੁੰਦੀ ਹੈ ਵੀ ਜਿਸ ਤਰ੍ਹਾਂ ਹੈਵੀ ਮੈਟਲ ਅੱਜ ਕੱਲ੍ਹ ਬਹੁਤ ਸਾਰੀ ਜਿਹੜੀ ਕੋਈ ਜੇ ਅਗਰ ਤੁਸੀਂ ਇਹ ਦੇਖੋ ਵੀ ਪਾਣੀ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਰਲੇਵਾਂ ਹੋ ਸਕਦਾ ਅਤੇ ਉਹ ਚੀਜ਼ਾਂ ਨੂੰ ਵੀ ਦੂਰ ਕੀਤਾ ਜਾਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਇਹ ਫੂਡ ਚੇਨ ਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਜੇ ਅਗਰ ਪਾਣੀ ਇਹ ਦਿੱਤਾ ਜਾਏਗਾ ਤਾਂ ਇਹ ਆਖਰ ਖਾਣ ਵਾਸਤੇ ਆਪਾਂ ਵਰਤਣਾ, ਅਨਾਜ ਨੂੰ ਵਰਤੋਂ ਹੋਣੀ ਆ, ਕਿਸੇ ਵੀ ਕੰਮਾਂ ਲਈ ਇਹ ਵਰਤੋਂ ਹੋਣੀ ਆ, ਤਾਂ ਉਹ ਦੂਸ਼ਿਤ ਪਾਣੀ ਅਗਰ ਵਰਤਿਆ ਜਾਏਗਾ ਤਾਂ ਉਹ ਖਰਾਬ ਕਰ ਸਕਦਾ।
ਜੀ ਜੀ। ਹੂੰ ਹੂੰ ਮਾਹਿਰ ਕਹਿੰਦੇ ਨੇ ਕਿ ਪੈਦਾਵਾਰ ਨੂੰ ਵਧਾਉਣਾ, ਖਰਚਿਆਂ ਨੂੰ ਘਟਾਉਣਾ ਬਹੁਤ ਵਧੀਆ ਗੱਲ ਆ, ਪਰ ਜਦੋਂ ਪਾਣੀ ਦੀ ਗੱਲ ਆਉਂਦੀ ਆ, ਕਹਿੰਦੇ ਜੀ ਪਾਣੀ ਖੁੱਲ੍ਹਾ ਹੀ ਠੀਕ ਲੱਗ ਰਿਹਾ, ਫਲੱਡ ਇਰੀਗੇਸ਼ਨ। ਅੱਜ ਦੇ ਸਮੇਂ ਵਿੱਚ ਜਿਹੜੀ ਫਲੱਡ ਇਰੀਗੇਸ਼ਨ ਆ, ਇਹ ਕਿੰਨੀ ਕੁ ਕਾਰਗਰ ਆ?
ਪਾਣੀ ਦਾ ਹੁਣ ਜਿਹੜਾ ਪੱਧਰ ਹੁਣ ਹੋ ਗਿਆ, ਇਹ ਫਲੱਡ ਇਰੀਗੇਸ਼ਨ ਤਾਂ ਇਹ ਸਮਾਂ ਇਹਦਾ ਬਿਲਕੁਲ ਜਾਂਦਾ ਲੱਗ ਰਿਹਾ।
ਹੂੰ
ਇਸ ਨੇ ਫਲੱਡ ਇਰੀਗੇਸ਼ਨ ਨੇ ਤਾਂ ਬਿਲਕੁਲ ਨੁਕਸਾਨ ਜਿਹੜਾ ਹੁਣ ਤੱਕ, ਕਿਉਂਕਿ ਰਵਾਇਤੀ ਫਸਲਾਂ ਜਿਹੜੀਆਂ ਲੱਗ ਰਹੀਆਂ ਉਹਨਾਂ ਵਿੱਚ ਇਸੇ ਸਿੰਚਾਈ ਇਹਨਾਂ ਨਾਲ ਹੀ ਹੋ ਰਹੀ ਹੈ, ਫਲੱਡ ਇਰੀਗੇਸ਼ਨ ਨਾਲ ਹੋ ਰਹੀ ਆ, ਪਰ ਨੁਕਸਾਨ ਤੁਸੀਂ ਦੇਖੋ ਕਿੰਨਾ ਹੋ ਰਿਹਾ।
ਹੂੰ ਹੂੰ
ਇੱਕ ਤਾਂ ਤੁਸੀਂ ਦੇਖੋ ਵੀ ਕਿੰਨੀ ਜ਼ਮੀਨ ਜਿਹੜੀ ਜਾਇਆ ਜਾਂਦੀ, ਉਹਦੇ ਵਿੱਚ ਖਾਲ ਜਿਹੜੇ ਬਣਦੇ ਆ ਉਹਨਾਂ ਰਾਹੀਂ ਜਾਂਦੀ ਆ। ਬਾਕੀ ਜਿਹੜੀ ਪਾਣੀ ਜਿਹੜਾ, ਕਿਉਂਕਿ ਬੇਲੋੜਾ ਪਾਣੀ ਆਪਾਂ ਦਿੰਦੇ ਆ ਖੇਤੀ ਨੂੰ, ਅਗਰ ਜੇ ਆਪਾਂ ਤੁਸੀਂ ਖੁਦ ਦੇਖੋ ਵੀ ਆਪਣਾ ਪਾਣੀ ਆਪਾਂ ਪੀਣ ਵਾਸਤੇ ਜਿਹੜਾ ਵਰਤਦੇ ਹਾਂ, ਆਪਾਂ ਪੀਂਦੇ ਹਾਂ ਤਾਂ ਆਪਾਂ ਇੱਕ ਸੀਮਿਤ ਮਾਤਰਾ ਵਿੱਚ ਲੈਂਦੇ ਹਾਂ, ਜਦ ਕਿ ਆਪਾਂ ਇਹ ਦੇਖ ਲੈਂਦੇ ਹਾਂ ਵੀ ਖੇਤੀ ਨੂੰ, ਕਿਉਂਕਿ ਵੀ ਆਪਾਂ ਫਸਲ ਨੂੰ ਬਿਨਾਂ ਦੇਖੇ, ਕਿਉਂਕਿ ਸਾਡੇ ਕੋਲ ਖੁੱਲ੍ਹਾ ਅਵੇਲੇਬਲ ਆ, ਅਤੇ ਉਹਨੂੰ ਬਿਲਕੁਲ ਬਿਨਾਂ ਕਿਸੇ ਆਪਣਾ ਰੋਕ ਟੋਕ ਦੇ ਪਾਣੀ ਲਾਇਆ ਜਾਂਦਾ ਅਤੇ ਉਹਦੀ ਵਰਤੋਂ ਜਿਹੜੀ ਆ ਬਹੁਤ ਜ਼ਿਆਦਾ ਵਰਤੋਂ ਹੋ ਰਹੀ ਹੈ।
ਹੂੰ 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 ਹੂੰ।
ਇਹ ਬਿਲਕੁਲ ਫਲੱਡ ਇਰੀਗੇਸ਼ਨ ਜਿਹੜਾ ਹੈ ਢੰਗ, ਇਹ ਹੁਣ ਆਪਾਂ ਨੂੰ ਇਸ ਤੋਂ ਆਪਾਂ ਨੂੰ ਹੋਰ ਢੰਗਾਂ ਨੂੰ ਅਪਣਾਉਣਾ ਪਊਗਾ ਜਿਹਦੇ ਨਾਲ ਇਹਦੀ ਪਾਣੀ ਦੀ ਵਰਤੋਂ ਸਹੀ ਹੋ ਸਕੇ।
ਹੁਣ ਗੱਲ ਕਰੀਏ ਆਪਾਂ ਸ਼ਹਿਰਾਂ ਤੋਂ ਬਾਅਦ ਪਿੰਡਾਂ ਦੀ, ਕਿਉਂਕਿ ਸ਼ਹਿਰਾਂ ਦੇ ਵਿੱਚ ਵੀ ਪਾਣੀ ਜਿਹੜਾ ਆ, ਜਿੰਨਾ ਵੀ ਪਾਣੀ ਸਾਡਾ ਜਿਹੜਾ ਆ ਰਿਹਾ ਸੀਵਰੇਜ ਟਰੀਟਮੈਂਟ ਪਲਾਂਟ ਵਿੱਚ, ਉਹ ਸਾਫ਼ ਹੋ ਕੇ ਖੇਤਾਂ ਨੂੰ ਤੁਸੀਂ ਤੁਹਾਡਾ ਵਿਭਾਗ ਦੇ ਰਿਹਾ।
ਜਦੋਂ ਤੁਸੀਂ ਕਿਸਾਨਾਂ ਨੂੰ ਪਾਣੀ ਦਿੰਦੇ ਹੋ, ਇਹਦੇ ਬਾਰੇ ਤੁਹਾਡੀਆਂ ਕੀ ਕੀ ਲੋੜਾਂ ਹੁੰਦੀਆਂ? ਤੁਸੀਂ ਕਿਸਾਨ ਤੋਂ ਪਾਣੀ ਦੇਣ ਜਿਹੜਾ ਤੁਸੀਂ ਦੇਣਾ ਆ, ਉਹਨਾਂ ਤੋਂ ਕੀ ਕੀ ਕਾਗਜ਼ਾਤ ਜਾਂ ਉਹਨਾਂ ਦੀ ਕੀ ਕੀ ਸਹਿਮਤੀ ਤੁਸੀਂ ਲੈਂਦੇ ਹੋ?
ਦੇਖੋ, ਜਿਹੜਾ ਆਪਾਂ ਕੋਈ ਵੀ ਕਿਸੇ ਤਰ੍ਹਾਂ ਦੀ ਕਿਸਾਨ ਨੇ ਕੋਈ ਆਪਣਾ ਇਸ ਤਰ੍ਹਾਂ ਦਾ ਕੰਮ ਕਰਾਉਣਾ ਵਿਭਾਗ ਤੋਂ, ਉਹਨੂੰ ਮੁੱਖ ਤੌਰ 'ਤੇ ਤਾਂ ਆਪਾਂ ਨੂੰ ਮਾਲਕੀ ਦਾ ਸਬੂਤ ਉਹਦੇ ਕੋਲ ਚਾਹੀਦਾ, ਮਾਲਕੀ ਦਾ ਸਬੂਤ ਚਾਹੀਦਾ ਜਿਹਦੇ ਨਾਲ ਉਹਦਾ ਪਤਾ ਲੱਗ ਸਕੇ ਵੀ ਉਹ ਜ਼ਮੀਨ ਜਿਹੜੀ ਖੇਤੀ ਕਰ ਰਿਹਾ ਉਸ ਦੀ ਆਪਣੀ ਹੈ।
ਹੂੰ ਜੀ। ਹੂੰ
ਉਹ ਮੁੱਖ ਤੌਰ 'ਤੇ ਉਸ ਵਿੱਚ ਜਿੰਨਾ ਉਸਦੇ ਰਕਬਾ ਜਿਹੜਾ ਵਾਹੀ ਹੇਠ ਰਕਬਾ ਹੈ, ਉਸ ਤੋਂ ਉਹ ਉਹਦਾ ਪਤਾ ਲੱਗ ਜਾਂਦਾ ਅਤੇ ਉਸਦੀ ਮਾਲਕੀ ਦਾ ਸਬੂਤ ਹੋ ਜਾਂਦਾ।
ਹੂੰ ਹੂੰ
ਅਤੇ ਬਾਕੀ ਸਵੈ ਘੋਸ਼ਣਾ ਜਿਸ ਤਰ੍ਹਾਂ ਦੇ ਵੀ ਕੋਈ ਆਪਾਂ ਨੂੰ ਲੋੜ ਹੁੰਦੀ ਆ ਕਾਗਜ਼ਾਤ ਵਿੱਚ, ਉਹਦੇ ਕੋਈ ਆਧਾਰ ਕਾਰਡ ਦਾ ਇੱਕ ਸਬੂਤ ਹੋ ਗਿਆ, ਕੋਈ ਹੋਰ ਹੋ ਗਿਆ, ਇਹ ਚੀਜ਼ਾਂ ਆਪਾਂ ਨੂੰ ਲੋੜ ਹੁੰਦੀ ਆ ਵੀ ਤਾਂ ਕਿ ਉਹਨੂੰ ਇੱਕ ਸਹੀ ਜਿਹੜਾ ਮਾਲਕ ਨੂੰ ਹੀ ਸਹੂਲਤ ਦਿੱਤੀ ਜਾ ਸਕੇ।
ਹੂੰ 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 ਆਮ ਤੌਰ ਤੇ ਦੇਖਿਆ ਵੀ ਜੇ ਵਿਭਾਗ ਤੋਂ ਪਾਈਪਲਾਈਨ ਪਵਾਉਣੀ ਹੋਵੇ ਤੇ ਤੁਹਾਡਾ ਵਿਭਾਗ ਜਿਹੜਾ ਆ ਉਹਦੇ ਵਿੱਚ ਤਕਰੀਬਨ ਅੱਧਾ ਖਰਚਾ ਜਿਹੜਾ ਫਾਰਮਰ ਨੂੰ ਦੇਣਾ ਪੈਂਦਾ ਹੈ, ਤੇ ਇਹਦੇ ਵਿੱਚ ਵੀ ਕੋਈ ਖਰਚਾ ਦੇਣਾ ਪੈਂਦਾ ਜਾਂ ਇਹ ਟੋਟਲੀ ਫ੍ਰੀ ਹੈ?
ਦੇਖੋ ਜੀ, ਜਿਹੜੇ ਇਹ ਗੈਰ ਰਵਾਇਤੀ ਢੰਗ ਆ, ਕਿਉਂਕਿ ਇਹ ਗੈਰ ਰਵਾਇਤੀ ਹੈ ਔਰ ਇਸ ਨਾਲ ਜ਼ਮੀਨ ਦੇ ਪਾਣੀ ਦੀ ਵਰਤੋਂ ਦੀ ਬਹੁਤ ਸਾਰੀ ਵਰਤੋਂ ਘੱਟ ਸਕਦੀ ਆ, ਹੋਰ ਬਹੁਤ ਸਾਰੇ ਖਰਚੇ ਬਚਣਗੇ ਜਿਹੜੇ, ਇਸ ਕਰਕੇ ਸਰਕਾਰ ਵੱਲੋਂ ਤਾਂ ਇਸ ਨੂੰ ਇਸ ਤਰ੍ਹਾਂ ਦਾ ਕੋਈ ਖਰਚਾ ਇਸ ਤੋਂ ਨਹੀਂ ਲਿਆ ਜਾਂਦਾ।
ਹੂੰ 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 ਹੂੰ
ਇਸ ਦੇ ਵਾਸਤੇ ਤਾਂ ਇਹ ਇਸ ਵੇਲੇ ਕੋਈ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ।
ਡਾਕਟਰ ਸਾਹਿਬ, ਪਿੰਡਾਂ ਦੇ ਛੱਪੜਾਂ ਨੂੰ ਲੈ ਕੇ ਤੁਹਾਡੇ ਵਿਭਾਗ ਦੀ ਕੀ ਸਕੀਮ ਹੈ ਤੇ ਉਹ ਕਿਵੇਂ ਉਹਦਾ ਕਿਸਾਨ ਫਾਇਦਾ ਲੈ ਸਕਦੇ ਆ?
ਮੈਂ ਜਿਹੜਾ ਇੱਕ ਪਹਿਲਾਂ ਤੁਹਾਨੂੰ ਸ਼ਹਿਰਾਂ ਦਾ ਪਾਣੀ ਦੱਸਿਆ ਅਤੇ ਨਾਲ ਪਿੰਡਾਂ ਦੇ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ 13,000 ਜਾਂ ਇਸ ਤੋਂ ਵੀ ਵੱਧ ਗਿਣਤੀ ਹੋ ਸਕਦੀ ਹੈ, ਕਿਉਂਕਿ ਇੱਕ ਪਿੰਡ ਵਿੱਚ ਵੀ ਵੱਡੇ ਪਿੰਡਾਂ ਵਿੱਚ 2 ਤੋਂ ਵੱਧ ਛੱਪੜ ਨੇ, 12,000 ਤੋਂ ਵੱਧ ਪਿੰਡ ਨੇ, ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਇਕੱਠਾ ਹੋ ਰਿਹਾ।
ਹੂੰ
ਅੱਗੇ ਸਾਧਨ ਘੱਟ ਹੁੰਦੇ ਸੀ, ਆਪਣੇ ਕੋਈ ਉਹਨਾਂ ਕੋਲ ਜਿਹੜੇ ਘਰ 'ਚ ਵਰਤਣ ਦੇ ਸਾਧਨ ਘੱਟ ਸੀ।
ਹੂੰ
ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਗਈਆਂ, ਉਹਨਾਂ ਨੂੰ ਵਾਟਰ ਸਪਲਾਈ ਸਕੀਮਾਂ ਲਗਾਈਆਂ ਗਈਆਂ ਪਿੰਡਾਂ ਦੇ ਵਿੱਚ, ਪਿੰਡਾਂ ਵਿੱਚ ਫਿਰ ਪਾਣੀ ਦੀ ਮਾਤਰਾ ਵੀ ਉਨੀ ਵੱਧ ਗਈ, ਕਿਉਂਕਿ ਛੱਪੜ ਜਿਹੜੇ ਆ, ਛੱਪੜਾਂ ਦੀ ਸੀਮਤ ਉਹ ਉਹਨਾਂ ਦਾ ਆਕਾਰ ਤਾਂ ਉਨਾ ਹੀ ਹੈ ਅਤੇ ਉਸ ਦੇ ਵਿੱਚ ਪਾਣੀ ਜਿਹੜਾ ਇਕੱਠਾ ਹੋ ਰਿਹਾ ਤਾਂ ਉਸ ਨੂੰ ਇਕੱਠੇ ਹੋ ਕੇ ਪਾਣੀ ਜਿਹੜਾ ਹੋ ਰਿਹਾ ਤਾਂ ਉਸ ਨੂੰ ਟਰੀਟ ਕਰਕੇ ਉਹਨੂੰ ਕਿਸੇ ਵੀ ਕਿਸੇ ਢੰਗ ਨਾਲ ਉਹਨੂੰ ਜਿਹੜਾ ਕਿ ਸਾਦੇ ਢੰਗ ਨਾਲ, ਕਿਉਂਕਿ ਪਿੰਡਾਂ ਦਾ ਪਾਣੀ ਜਿਹੜਾ ਕੋਈ ਉਹਦੇ ਵਿੱਚ ਕੋਈ ਉਦਯੋਗ ਦਾ ਪਾਣੀ ਨਹੀਂ ਆ, ਤਾਂ ਉਹਨੂੰ ਜਿਹੜਾ ਟਰੀਟ ਕਰਕੇ ਉਸ ਨੂੰ ਵੀ ਵਿਭਾਗ ਵੱਲੋਂ ਜਿਹੜਾ ਹੈ ਉਹ ਖੇਤੀ ਲਈ ਵਰਤਿਆ ਜਾਂਦਾ ਅੰਡਰਗਰਾਊਂਡ ਜਿਹੜੀਆਂ ਜ਼ਮੀਨ ਦੇ ਵਿੱਚ ਪਾਈਪਲਾਈਨਾਂ ਦੇ ਨਾਲ।
ਹੂੰ ਹੂੰ ਹੂੰ
ਅਤੇ ਉਸ ਤੋਂ ਜਿਹੜੀਆਂ ਜ਼ਮੀਨ ਦੇ ਵਿੱਚ ਪਾਈਪਲਾਈਨਾਂ ਨੂੰ ਵਰਤਦੇ ਹਾਂ ਤਾਂ ਉਸ ਦੇ ਕਿਉਂਕਿ ਪਾਣੀ ਡੂੰਘੇ ਉਹਦਾ ਛੱਪੜ ਦੇ ਵਿੱਚੋਂ ਟੈਂਕ ਵਿੱਚੋਂ ਵਰਤਿਆ ਜਾਣਾ, ਤਾਂ ਉਸ ਲਈ ਸੋਲਰ ਮੋਟਰਾਂ ਲਗਾਈਆਂ ਜਾਂਦੀਆਂ ਅਤੇ ਸੋਲਰ ਮੋਟਰ ਲਗਾ ਕੇ ਪਾਣੀ ਨੂੰ ਉਸ ਦੇ ਜਿਹੜੇ ਖੇਤਾਂ ਵਿੱਚ ਜਿੱਥੇ ਆਮ ਤੌਰ 'ਤੇ ਬਹੁਤਾ ਇਸ ਕਰਕੇ ਇਹ ਸੋਚਿਆ ਜਾਂਦਾ ਵੀ ਕਿਉਂਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਉਹਨਾਂ ਨੂੰ ਸਾਧਨ ਘੱਟ ਹੁੰਦੇ ਆ, ਉਹਨਾਂ ਦੇ ਆਪਣੇ ਕਈ ਵਾਰੀ ਸਾਧਨ ਨਹੀਂ ਹੁੰਦੇ, ਤਾਂ ਉੱਥੇ ਤੱਕ ਵੀ ਪਹੁੰਚਾਇਆ ਜਾਂਦਾ।
ਹੂੰ
ਬਾਕੀ ਜਿੰਨੇ ਹੋਰ ਬਹੁਤ ਸਾਰੇ ਲਾਭਪਾਤਰੀ ਆ, ਉਹ ਵੀ ਇਹਦਾ ਫਾਇਦਾ ਲੈ ਕੇ ਉਹਦਾ ਜਿੱਥੇ ਜਿੱਥੇ ਕਿਸੇ ਦੀ ਜ਼ਮੀਨ ਆਉਂਦੀ ਆ ਤੇ ਉਸ ਨੂੰ ਵਿਛਾਈ ਕਰਕੇ ਪਾਈਪਾਂ ਦੇ ਰਾਹੀਂ ਉਹਦਾ ਆਪਣਾ ਪਾਣੀ ਜਿਹੜਾ ਹੈ ਉਹਨੂੰ ਖੇਤੀ ਨੂੰ ਵਰਤੋਂਯੋਗ ਦਿੱਤਾ ਜਾਂਦਾ। ਇਸ ਨਾਲ ਜਿਹੜਾ ਵੀ ਤੁਸੀਂ ਦੇਖੋ ਕਿੰਨਾ ਫਾਇਦਾ ਹੁੰਦਾ, ਕਿਉਂਕਿ ਛੱਪੜ ਜਿਹੜੇ ਆ, ਛੱਪੜਾਂ ਦੇ ਵਿੱਚ ਭਰੇ ਰਹਿਣਾ, ਉਹਨਾਂ ਦਾ ਨੇੜੇ ਦੇ ਖੇਤਾਂ ਦੇ ਵਿੱਚ ਓਵਰਫਲੋ ਹੋਣ ਤੋਂ ਬਾਅਦ ਉਹਨਾਂ ਦਾ ਨੁਕਸਾਨ ਕਰਨਾ ਅਤੇ ਹੋਰ ਵੀ ਜਿਸ ਤਰ੍ਹਾਂ ਕਿ ਕਹਿ ਲਓ, ਕਿਉਂਕਿ ਜਿਹੜਾ ਜਮ੍ਹਾਂ ਪਾਣੀ ਆ, ਉਹ ਜਮ੍ਹਾਂ ਪਾਣੀ ਅਕਸਰ ਉਹ ਆ ਵੀ ਉਹਨੇ ਸੜਾਂਦ ਮਾਰਨੀ, ਉਹਨੇ ਹੋਰ ਵੀ ਉਹਨੇ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਵੀ ਬਣ ਸਕਦਾ।
ਜੀ। ਹੂੰ ਹੂੰ ਹੂੰ
ਅਤੇ ਜੇ ਉਹ ਪਾਣੀ ਜਦੋਂ ਵਰਤਿਆ ਜਾਏਗਾ ਅਤੇ ਛੱਪੜ ਖਾਲੀ ਹੋਏਗਾ ਅਤੇ ਉਹਦੇ ਨਾਲ ਪੂਰਾ ਕੀ ਹੋਏਗਾ, ਉਸ ਨਾਲ ਸਾਰੀ ਸਫਾਈ ਰਹੇਗੀ ਅਤੇ ਬਿਲਕੁਲ ਛੱਪੜ ਦੇ ਪਾਣੀ ਦੀ ਵਰਤੋਂ ਹੋ ਗਈ, ਜ਼ਮੀਨ ਤੋਂ ਵੀ ਪਾਣੀ ਦੀ ਵਰਤੋਂ ਘੱਟ ਗਈ। ਅਤੇ ਇਹੀ ਆਪਣਾ ਮੰਤਵ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਡਿੱਗਦਾ ਪਾਣੀ ਦਾ ਪੱਧਰ ਆ, ਉਹ ਇਹਦੇ ਵਿੱਚ ਇਹਨੂੰ ਖੜੋਤ ਤਾਂ ਹੀ ਆਏਗੀ ਜੇ ਅਗਰ ਇਹ ਪਾਣੀ ਇਸ ਤਰ੍ਹਾਂ ਵਰਤੇ ਜਾਣਗੇ।
ਡਾਕਟਰ ਸਾਹਿਬ, ਖੇਤੀ ਮਾਹਿਰ ਹੋਣ ਦੇ ਨਾਤੇ ਕੀ ਕਾਰਨ ਕੀ ਆ ਕਿ ਜਿਹੜੀ ਸਾਡੀ ਖੇਤੀ ਆ ਉਹ ਮਾਈਕਰੋ ਇਰੀਗੇਸ਼ਨ ਵੱਲ ਕਿਉਂ ਨਹੀਂ ਜਾ ਰਹੀ? ਮਤਲਬ ਅਸੀਂ ਕਿਉਂ ਫਲੱਡ ਇਰੀਗੇਸ਼ਨ ਕਰ ਰਹੇ ਹਾਂ?
ਦੇਖੋ, ਇਹ ਹੁਣ ਜਿਹੜੀਆਂ ਰਵਾਇਤੀ ਫਸਲਾਂ ਦਾ ਲੱਗਣਾ ਉਹ ਵੱਡਾ ਕਾਰਨ ਹੋ ਸਕਦਾ, ਪਰ ਫਿਰ ਵੀ ਮੈਂ ਇਹ ਹੁਣ ਦੇਖਣ ਵਿੱਚ ਆ ਰਿਹਾ ਵੀ ਬਹੁਤ ਸਾਰੇ ਜਿਹੜੀਆਂ ਜਾਗਰੂਕਤਾ ਜਿਸ ਤਰ੍ਹਾਂ ਜਿਸ ਤਰ੍ਹਾਂ ਵਿਭਾਗ ਵੱਲੋਂ ਫੈਲਾਈ ਜਾ ਰਹੀ ਆ, ਬਹੁਤ ਸਾਰੀ ਜਾਗਰੂਕਤਾ ਫੈਲਣ ਦੇ ਨਾਲ ਜਿਹੜੀ ਆ ਵੀ ਲੋਕਾਂ ਦਾ ਇਸ ਦਾ ਅਡੋਪਸ਼ਨ ਦਾ ਲੈਵਲ ਵੱਧ ਰਿਹਾ।
ਹੂੰ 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 ਹੂੰ
ਪਹਿਲਾਂ ਜਿਹੜਾ ਸਮਾਂ, ਕਿਉਂਕਿ ਜਿਹੜੀਆਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਕਿਉਂਕਿ ਖੁੱਲ੍ਹਾ ਪਾਣੀ ਮਿਲਦਾ ਰਿਹਾ, ਮੋਟਰਾਂ ਦਾ ਪਾਣੀ ਬਿੱਲ ਮਾਫ ਨੇ, ਅਤੇ ਉਹਨਾਂ ਦੇ ਕਰਕੇ ਕਿਸੇ ਨੂੰ ਲੋੜ ਮਹਿਸੂਸ ਨਹੀਂ ਹੋਈ।
ਹੂੰ ਹੂੰ ਹੂੰ
ਪਰ ਹੁਣ ਜਦੋਂ ਇਸ ਦੇ ਫਾਇਦੇ ਦੱਸੇ ਜਾ ਰਹੇ ਆ, ਅਸੀਂ ਸਾਡੇ ਵੱਲੋਂ ਵਿਭਾਗ ਵੱਲੋਂ ਬਹੁਤ ਕਿਸਾਨਾਂ ਨੂੰ ਦਿੱਤੇ ਜਾ ਰਹੇ ਆ, ਅਤੇ ਉਹ ਫਾਇਦੇ ਮਿਲਣ ਦੇ ਨਾਲ ਕਿਸਾਨ ਅੱਗੇ ਤੋਂ ਅੱਗੇ ਇਸ ਦੀ ਜਿਹੜੀ ਜਿੰਨੀ ਵੀ ਇਹ ਤਕਨੀਕ ਨੂੰ ਅਪਣਾਉਣ ਵੱਲ ਉਹ ਆਕਰਸ਼ਿਤ ਹੋ ਰਹੇ ਆ।
ਹੂੰ ਹੂੰ
ਅਤੇ ਉਹ ਆਉਣ ਵਾਲੇ ਸਮੇਂ 'ਚ ਮੈਨੂੰ ਉਮੀਦ ਆ ਵੀ ਬਹੁਤ ਸਾਰੇ ਕਿਸਾਨਾਂ ਨੂੰ ਇਹ ਇੱਕ ਤਰ੍ਹਾਂ ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹਦੀ ਇੱਕ ਇਹਨੂੰ ਸਾਧਨ ਬਣੇਗਾ, ਇਹ ਜ਼ਰੂਰਤ ਹੀ ਬਣਨ ਦਾ ਲੱਗਦਾ ਸੰਭਾਵਨਾ, ਕਿਉਂਕਿ ਜਿੱਦਾਂ ਦਾ ਪਾਣੀ, ਕਿਉਂਕਿ ਜਿੰਨਾ ਪਾਣੀ ਡੂੰਘਾ ਚਲੇ ਗਿਆ ਅਤੇ ਹੁਣ ਜਿਹੜੀ ਇਹ ਸੂਖਮ ਸਿੰਚਾਈ ਤਕਨੀਕ ਆ, ਜਿਹੜੀ ਤੁਪਕਾ ਫੁਹਾਰਾ ਸਿੰਚਾਈ, ਇਹ ਲੋੜ ਬਣ ਜਾਣੀ ਆ ਸਮੇਂ ਦੇ ਵਿੱਚ, ਕਿਉਂਕਿ ਜਿਵੇਂ ਪਾਣੀ ਦਾ ਪੱਧਰ ਜਿਵੇਂ ਜਿਵੇਂ ਡਿੱਗ ਰਿਹਾ ਇਸ ਨੂੰ, ਕਿਉਂਕਿ ਬਹੁਤ ਹੀ ਜ਼ਿਆਦਾ ਨੀਵਾਂ ਪੱਧਰ ਜਾ ਚੁੱਕਾ, ਅਤੇ ਜਿੰਨੀ ਇਹਦੀ ਇਹਨਾਂ ਸਿੰਚਾਈ ਸਕੀਮਾਂ ਨਾਲ ਵਰਤਣ ਨਾਲ ਉਸ ਪਾਣੀ ਨੂੰ ਹੀ ਆਪਾਂ ਉਨੀ ਵੱਧ ਤੋਂ ਵੱਧ ਰਕਬੇ 'ਤੇ ਵਰਤ ਸਕਦੇ ਹਾਂ ਅਤੇ ਬਹੁਤ ਸਾਰੇ ਇਹਦੇ ਫਾਇਦੇ ਲੈ ਸਕਦੇ ਹਾਂ।
ਹੂੰ ਹੂੰ
ਇੱਕ ਬਹੁਤ ਹੀ ਵਿਸ਼ਾਲ ਵਿਸ਼ਾ ਹੈ ਇਹ, ਕਿਉਂਕਿ ਇਸ ਦਾ ਤੁਪਕਾ ਅਤੇ ਫੁਹਾਰਾ ਸਿੰਚਾਈ ਸਕੀਮ ਜਿਹੜੀ ਆ, ਇਹੀ ਆਪਣੇ ਇਸ ਡਿੱਗਦੇ ਪੱਧਰ ਨੂੰ ਕਿਸੇ ਤਰ੍ਹਾਂ ਵੀ ਉਸ ਨੂੰ ਰੋਕ ਸਕਦੀ ਆ।
ਬਾਰਿਸ਼ਾਂ ਦਾ ਪਾਣੀ ਸਾਡੇ ਕੋਲ ਬੇਇੰਤਹਾ ਇਕੱਠਾ ਹੁੰਦਾ। ਪਿੱਛੇ ਦੇਖਿਆ ਪਿਛਲੇ ਸਾਲ, ਇਸ ਸਾਲ ਹੀ ਹਰਿਆਣਾ ਆਪਣੇ ਲੁਧਿਆਣਾ ਦੇ ਵਿੱਚ 400 mm ਤੱਕ ਬਾਰਿਸ਼ ਹੋ ਗਈ।
ਪਾਣੀ ਦੇ ਜਿਹੜਾ ਬਾਰਿਸ਼ ਦਾ ਪਾਣੀ ਅਸੀਂ ਉਹਨੂੰ ਸੰਭਾਲ ਨਹੀਂ ਪਾਉਂਦੇ। ਕੀ ਕਾਰਨ ਆ ਕਿ ਜਿਹੜਾ ਬਾਰਿਸ਼ ਦਾ ਪਾਣੀ ਆ, ਜੇ ਉਹਨੂੰ ਅਸੀਂ ਇਕੱਠਾ ਕਰਕੇ ਇਰੀਗੇਸ਼ਨ ਲਈ ਯੂਜ਼ ਕਰ ਲਈਏ ਜਾਂ ਉਹਨੂੰ ਜ਼ਮੀਨ 'ਚ ਭੇਜ ਦਈਏ ਕੰਢੀ ਏਰੀਏ ਦੇ ਵਿੱਚ ਖਾਸ ਕਰਕੇ, ਇਹਦੇ ਬਾਰੇ ਵਿਭਾਗ ਦੀਆਂ ਕੀ ਸਕੀਮਾਂ, ਇਹ ਕਿਵੇਂ ਆਪਾਂ ਕਰ ਸਕਦੇ ਹਾਂ?
ਦੇਖੋ, ਕੰਢੀ ਏਰੀਆ ਐਸਾ ਹੈ, ਪਹਾੜੀ ਨੀਮ ਪਹਾੜੀ ਏਰੀਆ ਹੈ, ਰਕਬਾ ਹੈ, ਜਿਹਦੇ ਵਿੱਚ ਪੰਜਾਬ ਦਾ ਜਿਹੜਾ 10% ਰਕਬਾ ਜਿਹੜਾ ਇਹਦੇ ਅਧੀਨ ਆਉਂਦਾ। ਇੱਥੇ ਬਾਰਿਸ਼ ਦਾ ਜਿਹੜਾ ਪੱਧਰ ਆ ਉਹ ਵੀ ਬਹੁਤ ਜ਼ਿਆਦਾ ਸ਼ਮਤਾ ਜਿਹੜੀ ਹੈ ਪੰਜਾਬ ਦੂਜੇ ਪੰਜਾਬ ਨੂੰ ਲਗਭਗ ਦੁੱਗਣੀ ਪੈਂਦੀ ਆ।
ਹੂੰ
ਅਤੇ ਉੱਥੇ ਪਾਣੀ ਜੇ ਇਕੱਠਾ ਕਰਕੇ ਉਸਨੂੰ ਕਿਤੇ ਜਿਹੜੇ ਡੈਮ ਬਣਾ ਕੇ, ਜਿਹੜੇ ਛੋਟੇ ਮਿੱਟੀ ਦੇ ਬਣਾਏ ਜਾ ਸਕਦੇ, ਜਿਹੜੇ ਵਿਭਾਗ ਵੱਲੋਂ ਵੀ ਬਣਾਏ ਜਾਂਦੇ ਆ, ਉੱਥੇ ਪਾਣੀ ਇਕੱਠਾ ਕਰਕੇ ਅਤੇ ਉਸ ਨੂੰ ਪਾਣੀ ਨੂੰ ਅੱਗੋਂ ਵਰਤਿਆ ਜਾ ਸਕਦਾ।
ਹੂੰ
ਇਹਦੇ ਵਿੱਚ ਜਿਸ ਤਰ੍ਹਾਂ ਜਿਹੜੀਆਂ ਪਹਿਲਾਂ ਤਕਨੀਕਾਂ ਦੱਸੀਆਂ, ਜਿਹੜੀਆਂ ਤੁਪਕਾ ਸਿੰਚਾਈ ਸਿਸਟਮ ਆ, ਹੋਰ ਅੰਡਰਗਰਾਊਂਡ ਪਾਈਪਲਾਈਨ ਦੇ ਨਾਲ, ਇਹ ਸਾਰੀਆਂ ਚੀਜ਼ਾਂ ਦੀ ਇਹਦੀ ਪਾਣੀ ਦੀ ਵਰਤੋਂ ਹੋ ਸਕਦੀ ਆ। ਅਸਲ ਤਾਂ ਪਾਣੀ ਜਿਹੜਾ ਵਰਤਿਆ ਜਾਣਾ ਸਾਡਾ ਜਿਹੜਾ ਪਾਣੀ ਜ਼ਮੀਨ ਹੇਠ ਪਾਣੀ ਆ, ਉਹ ਤਾਂ ਸਾਡਾ ਹੈ, ਉਹਨੂੰ ਆਪਾਂ ਕਹਿ ਸਕਦੇ ਜਮ੍ਹਾਂ ਪੂੰਜੀ।
ਹੂੰ
ਸਾਨੂੰ ਤਾਂ ਪਾਣੀ ਜਿਹੜਾ ਵਰਤਣਾ ਜਿਹੜਾ ਬਹੁਤਾ ਕਰਕੇ ਹੈ ਜੋ ਉਹ ਤਾਂ ਬਾਰਿਸ਼ ਦਾ ਪਾਣੀ ਹੀ ਵਰਤਿਆ ਹੀ ਗੁਜ਼ਾਰਾ ਹੋਣਾ, ਕਿ ਜੋ ਬਾਰਿਸ਼ ਪੈਂਦੀ ਆ, ਜਿਵੇਂ ਕਿ ਇਸ ਵਾਰੀ ਆਪਾਂ ਦੇਖਿਆ ਵੀ ਇਸ ਵਾਰੀ ਜਿੱਦਾਂ ਦਾ ਸਾਲ ਬੀਤਿਆ, ਬਹੁਤ ਸਾਰੀ ਮੀਂਹ ਪਿਆ, ਅਤੇ ਉਸ ਪਾਣੀ ਨੂੰ ਵਰਤ ਕੇ ਅਤੇ ਉਸ ਨੂੰ ਆਪਾਂ ਖੇਤੀ ਲਈ ਵਰਤਾਂਗੇ ਅਤੇ ਉਸ ਦੇ ਨਾਲ ਜ਼ਮੀਨ ਦੀ ਰੋਜ਼ ਦੀ ਪਾਣੀ ਦੀ ਵਰਤੋਂ ਬਿਲਕੁਲ ਹੀ ਘਟੇਗੀ।
ਡ੍ਰਿਪ ਇਰੀਗੇਸ਼ਨ, ਮਾਈਕਰੋ ਇਰੀਗੇਸ਼ਨ ਤਕਨੀਕਾਂ ਨੂੰ ਵਰਤੋਂ ਵਿੱਚ ਲਿਆ ਕੇ ਤੇ ਖੇਤੀ ਦੇ ਵਿੱਚ ਜਿਹੜੇ ਗੈਰ ਰਵਾਇਤੀ ਢੰਗ ਨੇ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਸੀਵਰੇਜ ਦਾ ਸਾਫ਼ ਕੀਤਾ ਹੋਇਆ ਪਾਣੀ, ਪਿੰਡਾਂ ਦੇ ਛੱਪੜਾਂ ਦਾ ਪਾਣੀ ਤੇ ਇਸ ਤੋਂ ਇਲਾਵਾ ਜਿਹੜਾ ਬਾਰਿਸ਼ ਦਾ ਪਾਣੀ, ਉਹਨੂੰ ਵਰਤੋਂ ਵਿੱਚ ਲਿਆ ਕੇ। ਉਮੀਦ ਹੈ ਕਿ ਤੁਸੀਂ ਅੱਜ ਦੇ ਪ੍ਰੋਗਰਾਮ ਤੋਂ ਡਾਕਟਰ ਸਾਹਿਬ ਵੱਲੋਂ ਦਿੱਤੀਆਂ ਹੋਈਆਂ ਸਿਫਾਰਸ਼ਾਂ ਨੂੰ ਲਾਗੂ ਕਰਕੇ ਆਪਣੇ ਖੇਤਾਂ ਦੇ ਵਿੱਚ ਫਸਲਾਂ ਦੀ ਪੈਦਾਵਾਰ ਵਧਾਓਗੇ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਸਿੰਚਾਈ ਕਰਨ ਦਾ ਉਦੇਸ਼ ਇਹ ਹੁੰਦਾ ਹੈ ਕਿ ਫਸਲ ਨੂੰ ਇਕਸਾਰਤਾ ਦੇ ਨਾਲ ਪਾਣੀ ਮਿਲੇ, ਹਰ ਪੌਦੇ ਤੱਕ ਲੋੜ ਅਨੁਸਾਰ ਪਾਣੀ ਪਹੁੰਚੇ, ਨਾ ਹੀ ਵੱਧ ਤੇ ਨਾ ਹੀ ਘੱਟ, ਕਿਉਂਕਿ ਡੋਬਾ ਵੀ ਮਾੜਾ ਹੁੰਦਾ ਹੈ ਤੇ ਸੋਕਾ ਵੀ। ਤਾਂ ਅੱਜ ਦੇ ਵਿਸ਼ੇ ਖੇਤੀ ਦੇ ਵਿੱਚ ਸਿੰਚਾਈ ਦੇ ਗੈਰ ਰਵਾਇਤੀ ਢੰਗ, ਇਸੇ ਹੀ ਵਿਸ਼ੇ ਤੇ ਇੱਕ ਸਫਲ ਕਿਸਾਨ ਵੀਰ ਨੇ ਆਪਣਾ ਤਜਰਬਾ ਸਾਂਝਾ ਕੀਤਾ ਹੈ। ਇਹ ਸਫਲ ਕਿਸਾਨ ਵੀਰ ਨੇ ਲਖਬੀਰ ਸਿੰਘ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦੇ ਪਿੰਡ ਜੈਤੋਵਾਲ ਦੇ ਨਿਵਾਸੀ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਕੀ ਕਹਿੰਦਾ ਇਸ ਸਫਲ ਕਿਸਾਨ ਵੀਰ ਦਾ ਤਜਰਬਾ, ਆਓ ਦੇਖਦੇ ਹਾਂ।
ਸੋ ਕਿਸਾਨ ਦੋਸਤੋ, ਖੇਤੀ ਵਿੱਚ ਸਿੰਚਾਈ ਦੇ ਗੈਰ ਰਵਾਇਤੀ ਢੰਗ, ਇਹ ਜਿਹੜੇ ਢੰਗ ਨੇ ਅਪਣਾਉਣ ਦੇ ਉਪਰੰਤ ਮੁਸ਼ਕਲਾਂ ਆਉਂਦੀਆਂ ਨੇ, ਉਹਨੂੰ ਹੱਲ ਕਿਵੇਂ ਕੀਤਾ ਜਾਂਦਾ, ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਉਦਮੀ ਕਿਸਾਨ ਨੇ ਲਖਵੀਰ ਸਿੰਘ ਜੀ, ਪੱਤੀ ਜੈਤੋਵਾਲ, ਪਿੰਡ ਪਾਸਲਾ, ਬਲਾਕ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ ਦੇ ਵਸਨੀਕ ਨੇ। ਲਖਵੀਰ ਸਿੰਘ ਜੀ, ਸਭ ਤੋਂ ਪਹਿਲਾਂ ਆਪਣਾ ਇਹ ਪਿਛੋਕੜ ਦੇ ਬਾਰੇ ਦੱਸੋ।
ਮੇਰਾ ਪਿੰਡ ਜਿਹੜਾ ਮੈਂ ਜੱਦੀ ਪਿੰਡ ਸਾਡਾ ਪਿੰਡ ਪਾਸਲਾ ਜੱਤੋਵਾਲੀ ਆ ਜੀ। ਸਾਡੇ ਦਾਦੇ ਤੋਂ ਅਸੀਂ ਇਹ ਖੇਤੀ ਕਰਦੇ ਆਏ ਹਾਂ ਜੀ। 2009 ਤੋਂ ਮੈਂ ਖੇਤੀ ਸ਼ੁਰੂ ਕੀਤੀ ਹੈ ਜੀ।
ਅਤੇ ਪਹਿਲਾਂ ਅਸੀਂ ਗੰਨਾ ਲਗਾਉਂਦੇ ਹੁੰਦੇ ਸੀਗੇ ਅਤੇ ਕਣਕ ਅਤੇ ਝੋਨਾ ਸੀਗਾ ਜੀ ਅਤੇ ਮੱਕੀ ਸੀਗੀ। ਫਿਰ ਕੁਛ ਟਾਈਮ ਅਸੀਂ ਆਲੂਆਂ ਵੱਲ ਵੀ ਹੋ ਗਏ ਜੀ। ਅਤੇ ਹੁਣ ਅਸੀਂ 2015 ਤੋਂ ਲੈ ਕੇ ਹੁਣ ਤੱਕ ਕਣਕ, ਝੋਨਾ ਅਸੀਂ ਇਹੀ ਖੇਤੀ ਕਰਦੇ ਪਏ ਹਾਂ ਜੀ ਅਤੇ ਵਧੀਆ ਚੱਲਦਾ ਪਿਆ ਜੀ ਕੰਮ ਕਾਰ।
ਲਖਵੀਰ ਸਿੰਘ ਜੀ, ਜੇ ਆਪਾਂ ਖੇਤੀ ਦੇ ਵਿੱਚ ਗੱਲ ਕਰੀਏ ਕਿ ਪਾਣੀ ਆ ਜਿਹੜਾ ਅੱਜ ਪੂਰੇ ਵਿਸ਼ਵ ਪੱਧਰ ਤੇ ਇਹਦੀ ਗੱਲ ਹੋ ਰਹੀ ਕਿ ਪਾਣੀ ਦੀ ਘਾਟ ਜਿਹੜੀ ਮਹਿਸੂਸ ਹੋ ਰਹੀ ਆ, ਸਾਨੂੰ ਖੇਤੀ ਦੇ ਵਿੱਚ ਬਹੁਤ ਸਾਰੇ ਸਾਡੇ ਖਰਚੇ ਵੀ ਵੱਧ ਰਹੇ ਆ, ਪੈਦਾਵਾਰ ਵੀ ਘਟ ਰਹੀ ਆ ਤੇ ਜਿਹਦੇ ਕਰਕੇ ਸਾਨੂੰ ਉਹ ਮੁਨਾਫਾ ਨਹੀਂ ਹੋ ਪਾਉਂਦਾ। ਖੇਤੀ ਵਿੱਚ ਖਰਚਿਆਂ ਨੂੰ ਘਟਾਉਣ ਦੇ ਲਈ ਤੁਸੀਂ ਕੀ ਕੀ ਯਤਨ ਅਪਣਾਉਂਦੇ ਹੋ?
ਸਾਡੀ ਪਾਣੀ ਦੀ ਜ਼ਿਆਦਾ ਖਪਤ ਕਰ ਝੋਨਾ ਜਿਹੜਾ ਆ, ਇਹ ਪਾਣੀ ਨੂੰ ਬਹੁਤ ਜ਼ਿਆਦਾ ਚਾਹੀਦਾ ਇਹਨੂੰ। ਅਸੀਂ ਪਹਿਲਾਂ ਜਨਰੇਟਰ ਚਲਾਉਂਦੇ ਹੁੰਦੇ ਸੀ, ਉਹ ਤੋਂ ਤੇਲ ਪਹਿਲਾਂ ਖਰਚਣਾ। ਸਾਡੇ ਨਾ ਇੱਕ ਦਿਮਾਗ 'ਚ ਇਹ ਗੱਲ ਬੜੀ ਆ ਕਿ ਅਸੀਂ ਪਾਣੀ ਖੜ੍ਹਾ ਰੱਖਣਾ ਝੋਨੇ 'ਚ, ਬਲਕਿ ਇਹਦੀ ਲੋੜ ਨਹੀਂ ਹੈਗੀ। ਨੰਬਰ 2, ਸਾਨੂੰ ਟਿਊਬਵੈੱਲ ਮਿਲ ਗਏ ਅਤੇ ਅਸੀਂ ਨਾ ਨਹਿਰਾਂ ਤੋਂ ਪਿੱਛੇ ਹੋ ਗਏ ਅਤੇ ਕੰਮ ਸੌਖੇ ਹੋ ਗਏ ਆ। ਬਟਨ ਦੱਬ ਕੇ ਅਸੀਂ ਘਰਾਂ ਨੂੰ ਆ ਜਾਂਦੇ ਹਾਂ, ਐਟੋਮੈਟਿਕ ਲੱਗੇ ਹੋਏ ਆ, ਦੇਖਣ ਜਾਣਾ ਨਹੀਂ ਹੈਗਾ। ਇਹ ਸਾਨੂੰ ਥੋੜ੍ਹਾ ਜਿਹਾ ਸਾਨੂੰ ਇੱਧਰ ਨੂੰ ਆਉਣ ਦੀ ਲੋੜ ਹੈਗੀ ਆ, ਪਾਣੀ ਬਚਾਉਣਾ ਤਾਂ ਪੈਣਾ ਜੀ, ਕਿਉਂਕਿ ਸਾਡੀ ਜਨਰੇਸ਼ਨ ਸਾਨੂੰ ਪੁੱਛੂਗੀ ਅਗਲੀ ਵਾਰ ਕਿ ਤੁਸੀਂ ਸਾਡੇ ਲਈ ਕੀ ਬਚਾਇਆ। ਹੁਣ ਪਾਣੀ ਜਦੋਂ ਅਸੀਂ ਖੇਤੀ ਕਰਨ ਲੱਗੇ ਸੀਗੇ, ਪਾਣੀ 100 ਕੁ ਫੁੱਟ 'ਤੇ ਸੀਗਾ, ਜਿਹੜਾ ਅੱਜ 200 ਫੁੱਟ 'ਤੇ ਚਲੇ ਗਿਆ ਜੀ। ਇਹ ਇੱਕ ਬਹੁਤ ਚਿੰਤਾ ਦਾ ਵਿਸ਼ਾ ਆ ਅਤੇ ਸਾਨੂੰ ਇੱਧਰ ਨੂੰ ਹੋਣਾ ਪੈਣਾ। ਹੁਣ ਅਸੀਂ ਜੀ ਜ਼ਿਆਦਾਤਰ ਨਹਿਰੀ ਪਾਣੀ ਜਿਹੜਾ ਉਹਨੂੰ ਅਸੀਂ ਪਹਿਲ ਦਿੰਦੇ ਹਾਂ। ਮੋਟਰਾਂ ਅਸੀਂ ਤਕਰੀਬਨ ਬੰਦ ਰੱਖਦੇ ਹਾਂ ਜੀ, ਸਾਡੀ ਨਹਿਰ ਪਾਣੀ ਹੀ ਅਸੀਂ ਜ਼ਿਆਦਾ ਵਰਤਦੇ ਹਾਂ ਜੀ ਨਹਿਰ ਦਾ।
ਜੀ।
ਹਾਂਜੀ।
ਲਖਵੀਰ ਸਿੰਘ ਜੀ, ਜੇ ਸਾਡੀ ਜ਼ਮੀਨੀ ਪਾਣੀ ਦੇ ਨਾਲ ਭਰਪਾਈ ਨਹੀਂ ਹੋ ਰਹੀ, ਸਾਡੇ ਕੋਲ ਮੋਟਰ ਇੱਕ ਆ, ਤੇ ਹੋਰ ਅਸੀਂ ਕੀ ਉਪਰਾਲੇ ਕਰ ਸਕਦੇ ਹਾਂ?
ਇਸ ਸਾਲ ਤੋਂ ਹੀ ਸਾਡੇ ਪਿੰਡ ਦੇ ਵਿੱਚ ਸਾਡਾ ਇੱਕ ਛੱਪੜ ਸੀ ਬਹੁਤ ਵੱਡਾ, ਤਕਰੀਬਨ 1.25 ਏਕੜ ਦੇ ਵਿੱਚ ਛੱਪੜ ਸੀਗਾ ਜੀ ਉਹ। ਉਹ ਅਸੀਂ ਹੁਣ ਉਹਦਾ ਟਰੀਟਮੈਂਟ ਪਲਾਂਟ ਅਸੀਂ ਉਹ ਕੀਤਾ, ਸਾਰੀ ਟੀਮ ਨੇ, ਸਾਡੇ ਸਰਪੰਚ ਸਾਹਿਬ ਨੇ ਆ, ਸਾਰੀ ਪੰਚਾਇਤ ਨੇ ਰਲ ਕੇ, ਸਾਡੇ NRI ਵੀਰ ਆ, ਉਹ ਅਸੀਂ ਜਿਹੜਾ ਛੱਪੜ ਦਾ ਪਾਣੀ ਉਹਨੂੰ ਟਰੀਟਮੈਂਟ ਕਰਕੇ ਅਸੀਂ ਖੇਤਾਂ ਨੂੰ ਲਗਾਇਆ ਜੀ। ਸਾਡੀ ਸਰਕਾਰ ਨੇ ਕਾਫੀ ਸਾਡੀ ਹੈਲਪ ਕੀਤੀ ਆ, ਪਾਈਪਲਾਈਨ ਸਾਨੂੰ ਦਿੱਤੀ ਆ, ਸੋਲਰ ਮੋਟਰ ਦਿੱਤੀ ਆ ਅਤੇ ਜਿਹੜਾ ਛੱਪੜ ਦਾ ਸਾਡਾ ਪੱਕਾ ਕਰਨ ਦਾ ਸੀਗਾ ਕੰਮ ਸਾਰਾ ਹੀ, ਉਹ ਸਾਡੇ NRI ਭਰਾਵਾਂ ਨੇ ਸਾਰਿਆਂ ਰਲ ਕੇ ਕੀਤਾ ਜੀ।
ਹਾਂ।
ਇਹ ਅਸੀਂ ਇੱਕ ਪਹਿਲ ਕਦਮੀ ਮੰਨਦੇ ਹਾਂ ਕਿ ਅਸੀਂ ਜਿਹੜਾ ਉਹ ਪਾਣੀ ਵੇਸਟ ਨਹੀਂ ਅਸੀਂ ਜਾਣ ਦੇਵਾਂਗੇ। ਇਹ ਸਾਡੀ ਇੱਕ ਪਹਿਲ ਕਦਮੀ ਇਹ ਹੈਗੀ ਆ ਕਿ ਜਿਹੜਾ ਅਸੀਂ ਪਾਣੀ ਆ ਨਾ, ਉਹ ਅਸੀਂ ਪਾਣੀ ਟਰੀਟਮੈਂਟ ਕਰਕੇ, ਕਿਉਂਕਿ ਉਹ ਵਿੱਚ ਕਈ ਤੱਤ ਜਿਹੜੇ ਹੁੰਦੇ ਆ ਉਹ ਨਹੀਂ ਵਰਤਣ ਵਾਲੇ ਹੁੰਦੇ ਛੱਪੜ ਦੇ ਪਾਣੀ ਦੇ ਨਾ ਵਿੱਚ, ਕਿਉਂਕਿ ਸਰਫ ਹੁੰਦੀ ਰਲੀ, ਉਹ ਕਾਫੀ ਕੁਛ ਹੁੰਦਾ ਘਰਾਂ ਦਾ ਪਾਣੀ, ਉਹਨੂੰ ਅਸੀਂ ਟਰੀਟਮੈਂਟ ਕਰਕੇ ਹੁਣ ਪਾਈਪਲਾਈਨ ਪਾ ਦਿੱਤੀ ਆ ਜੀ ਅਤੇ ਉਹ ਅਸੀਂ ਪਾਣੀ ਹੁਣ ਖੇਤਾਂ ਨੂੰ ਅਸੀਂ ਜ਼ਰੂਰ ਲਗਾਵਾਂਗੇ ਜੀ।
ਜੀ, ਉਹ ਛੱਪੜ ਤੁਸੀਂ ਪੱਕਾ ਕੀਤਾ?
ਹਾਂਜੀ ਹਾਂਜੀ, ਉਹ ਛੱਪੜ ਅਸੀਂ ਸਾਰਾ ਹੀ ਜਿਹੜਾ ਉਹ ਸੀਚੇਵਾਲ ਮਾਡਲ ਤੋਂ ਤਿਆਰ ਕਰਵਾ ਕੇ ਤਾਂ ਅਸੀਂ ਉਹ ਸਾਰਾ ਤਿਆਰ ਕਰਵਾ ਕੇ ਤਾਂ ਉਹ ਕੀਤਾ ਜੀ ਕੰਮ।
ਅੱਛਾ, ਇਹ ਜਿਹੜਾ ਫਿਰ ਪਾਈਪਲਾਈਨ ਦਾ ਕੰਮ ਸੀ ਤੁਹਾਡੇ ਭੂਮੀ ਤੇ ਜਲ ਸੰਭਾਲ ਵਿਭਾਗ ਨੇ ਕੀਤਾ?
ਹਾਂਜੀ, ਸਾਨੂੰ ਬਲੋਕ ਰੁੜਕਾ ਕਲਾਂ ਪੈਂਦਾ ਜੀ, ਉਹਨਾਂ ਨੇ ਸਾਨੂੰ ਕਾਫੀ ਗਾਈਡ ਕੀਤਾ ਅਤੇ ਸਾਡਾ ਹਲਕਾ ਫਿਲੌਰ ਆ ਜੀ, ਅਤੇ ਉੱਥੋਂ ਸਾਡੇ ਜਿਹੜੇ ਆ ਮਾਹਿਰ ਆ, ਉਹ ਆਏ ਆ, ਪਹਿਲਾਂ ਦੇਖ ਕੇ ਗਏ ਸਾਰਾ ਜੀ।
ਜੀ। ਜੀ। ਹੂੰ ਹੂੰ
ਉਹਨਾਂ ਨੇ ਸਾਨੂੰ ਸਾਰਾ ਗਾਈਡ ਕੀਤਾ ਕਿੱਦਾਂ ਹੋਣਾ ਚਾਹੀਦਾ, ਕਿੱਦਾਂ ਨਹੀਂ। ਹੁਣ ਸਾਡੀ ਪਾਈਪਲਾਈਨ ਪੈ ਗਈ ਆ ਜੀ ਅਤੇ ਸੋਲਰ ਮੋਟਰ ਵੀ ਸਾਡੀ ਰੈਡੀ ਆ ਜੀ।
ਹੂੰ
ਮੈਨੂੰ ਲੱਗਦਾ ਇਸ ਵਾਰ ਹੋ ਜੂ ਚਾਲੂ।
ਪਹਿਲਾਂ ਤੁਸੀਂ ਜੈਤੋਵਾਲ ਦੇ ਵਿੱਚ ਖੁੱਲ੍ਹਾ ਪਾਣੀ ਲਾਉਂਦੇ ਸੀ, ਖੁੱਲ੍ਹੀਆਂ ਖਾਲਾਂ ਸੀ, ਹੁਣ ਤੁਹਾਨੂੰ ਵਿਭਾਗ ਨੇ ਪਾਈਪਲਾਈਨ ਪਾ ਕੇ ਦੇ ਦਿੱਤੀ ਛੱਪੜ ਤੋਂ।
ਹਾਂਜੀ, ਪਾਈਪਲਾਈਨ। ਹਾਂਜੀ,
ਕਿੰਨਾ ਕੁ ਪਾਣੀ ਬਚ ਰਿਹਾ ਤੇ ਕੀ ਫਾਇਦਾ ਹੋ ਰਿਹਾ?
ਤੁਹਾਨੂੰ ਦੱਸਦਾ ਜੀ, ਪਾਈਪਲਾਈਨ ਦਾ ਤਾਂ ਇਹ ਫਾਇਦਾ ਸਾਡੀ ਜਿਹੜੀ ਨਹਿਰੀ ਆ ਉਹ ਤੋਂ ਹੀ ਪਾਈਪਲਾਈਨ ਪਈ ਹੋਈ ਆ ਸਾਡੇ ਖੇਤਾਂ ਨੂੰ, ਮੋਗੇ ਤੋਂ ਸਾਡੀ ਪਾਈਪਲਾਈਨ ਪਈ ਹੋਈ ਆ।
ਹੂੰ ਮੋਗੇ ਤੋਂ, ਮੋਗੇ ਤੋਂ। ਹੂੰ
ਉਹਦਾ ਪਾਣੀ ਦਾ ਇੰਨਾ ਕੁ ਬਚਾਅ ਹੁੰਦਾ ਕਿ ਜਿੱਥੇ ਸਾਨੂੰ ਪਾਣੀ ਲੋੜ ਆ, ਅਸੀਂ ਉਨਾ ਹੀ ਪਾਣੀ ਵਰਤ ਸਕਦੇ ਹਾਂ।
ਹੂੰ
ਮੰਨ ਲਓ ਖਾਲ ਆਉਂਦੀ ਆ, ਖਾਲ ਭਰੀ ਆਉਂਦੀ, ਜਦ ਤੱਕ ਪਾਣੀ ਬੰਦ ਕਰਨਾ ਜਦ ਤੱਕ ਕਹਿੰਦਾ ਉਹ ਫਸਲ ਦਾ ਨੁਕਸਾਨ ਹੋ ਜਾਂਦਾ ਸੀਗਾ, ਖਾਲ ਟੁੱਟ ਜਾਂਦੀ ਸੀ, ਜਿੱਥੇ ਲੋੜ ਆ ਉੱਥੇ ਨਹੀਂ ਜਾਂਦਾ ਸੀ ਪਾਣੀ।
ਹੂੰ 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 ਹੂੰ
ਪਾਈਪਲਾਈਨ ਦਾ ਸਾਨੂੰ ਇਹ ਹੈਗਾ ਵੀ ਜਿੰਨੀ ਸਾਨੂੰ ਲੋੜ ਆ, ਅਸੀਂ ਜਦੋਂ ਮਰਜ਼ੀ ਆਪਣਾ ਬੰਦ ਕਰ ਸਕਦੇ, ਜਦੋਂ ਮਰਜ਼ੀ ਆਪਣਾ ਚਾਲੂ ਕਰ ਸਕਦੇ ਆ ਜੀ।
ਹੂੰ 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 ਜਿਹੜਾ ਛੱਪੜ ਦੇ ਪਾਣੀ ਦੇ ਨਾਲ ਤੁਸੀਂ ਸਿੰਚਾਈ ਕਰ ਰਹੇ ਹੋ, ਕਿੰਨੇ ਕੁ ਕਿਸਾਨ ਨੇ ਜਿਨ੍ਹਾਂ ਨੂੰ ਉਹਦਾ ਫਾਇਦਾ ਹੋ ਰਿਹਾ, ਤੇ ਅੱਗੇ ਮੋਟਰਾਂ ਕਿੰਨਾ ਟਾਈਮ ਚੱਲਦੀਆਂ ਸੀ ਤੇ ਹੁਣ ਕਿੰਨਾ ਟਾਈਮ ਚੱਲਦੀਆਂ?
ਇਹਦਾ ਸਾਨੂੰ ਬਹੁਤ ਫਾਇਦਾ ਹੋ ਗਿਆ ਜੀ। ਹਾਂਜੀ, 13 ਕੁ ਕਿਸਾਨ ਹੈਗੇ ਸਾਡੇ ਜੀ, ਜਿਹੜੇ ਛੱਪੜ ਦੇ ਲਾਗੇ ਲਾਗੇ ਜਿਹੜੇ ਸਾਰੇ ਹੈ ਨਾ, ਉਹ 13 ਕੁ ਕਿਸਾਨ ਹੈਗੇ ਆ, ਉਹਨਾਂ ਨੂੰ ਛੱਪੜ ਦਾ ਪਾਣੀ ਮਿਲ ਰਿਹਾ।
ਅੱਛਾ। ਹੂੰ ਹੂੰ
ਅਤੇ ਇਹ ਹੈਗਾ ਸੋਲਰ ਸਿਸਟਮ ਆ, ਇਹ 'ਚ ਕੋਈ ਖਰਚਾ ਨਹੀਂ ਹੈਗਾ, ਫਰੀ ਦਾ ਪਾਣੀ ਆ ਸਾਨੂੰ ਮਿਲ ਰਿਹਾ ਜੀ।
ਹੂੰ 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 ਹੂੰ
ਅਤੇ ਇਹ ਜਿੱਦਾਂ 13 ਕੁ ਹੈਗੇ ਕਿਸਾਨ ਜੀ, ਇਹ 13 ਕਿਸਾਨ ਅਸੀਂ ਸਾਡੇ।
ਹੂੰ ਹੂੰ ਜਿਹੜੇ ਰਕਬੇ ਦੀ ਤੁਸੀਂ ਛੱਪੜ ਦੇ ਪਾਣੀ ਨਾਲ ਸਿੰਚਾਈ ਕਰ ਰਹੇ ਹੋ, ਫਿਰ ਤੁਸੀਂ ਉੱਥੇ ਕੋਈ ਬਾਰਬੰਦੀ ਕੀਤੀ ਹੋਈ ਆ ਵੀ ਜਾਂ ਤੁਸੀਂ ਕੋਈ ਕਮੇਟੀ ਬਣਾਈ ਆ, ਸੁਸਾਇਟੀ ਬਣਾਈ ਆ, ਵੀ ਤੁਸੀਂ ਆਪਣਾ ਟਾਈਮ ਟੇਬਲ ਬਣਾਇਆ ਹੋਇਆ ਵੀ ਅੱਜ ਤੁਹਾਡੀ ਵਾਰੀ, ਕੱਲ੍ਹ ਮੇਰੀ ਵਾਰੀ, ਫਿਰ ਇਸ ਹਿਸਾਬ ਨਾਲ ਪਾਣੀ ਲਗਾਉਂਦੇ ਹੋ?
ਹਾਂਜੀ, ਉਹਦੇ ਵਿੱਚ ਜੀ ਸਾਡੀ ਇੱਕ ਕਮੇਟੀ ਬਣੀ ਹੋਈ ਆ, ਆਪਾਂ ਪੰਚਾਇਤ ਹੀ ਕਹਿ ਲਈਏ, ਤਕਰੀਬਨ ਸਾਰੀ ਪੰਚਾਇਤ ਹੀ ਆ।
ਉਹ ਕਿਵੇਂ ਕਰਦੇ ਹੋ ਤੁਸੀਂ? ਅੱਛਾ ਜੀ। ਹੂੰ ਹੂੰ ਹਾਂ
ਉਹ ਸਾਡੀਆਂ ਬਾਰੀਆਂ ਪਈਆਂ ਹੋਈਆਂ ਆ, ਖੇਤਾਂ ਦੇ ਹਿਸਾਬ ਨਾਲ ਬਾਰੀ ਪਈ ਆ।
ਹੂੰ
ਜਿਹਦੇ ਕਿਸੇ 5 ਖੇਤ ਆ ਉਹਨੂੰ ਜ਼ਿਆਦਾ ਪਾਣੀ ਦਿੱਤਾ ਜਾਂਦਾ, ਜਿਹਦੇ ਘੱਟ ਖੇਤ ਆ ਉਹ ਤੋਂ ਲਈ ਘੱਟ ਟਾਈਮ ਦਿੱਤਾ ਜਾਂਦਾ।
ਹੂੰ ਹੂੰ
ਵੈਸੇ ਇੱਦਾਂ ਦੇ ਹੈ ਨਹੀਂ ਕੋਈ, ਰਲ ਮਿਲ ਕੇ ਸਾਰੇ ਚਲਾਈ ਜਾਂਦੇ ਆ ਜੀ।
ਲਖਵੀਰ ਸਿੰਘ ਜੀ, ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸਾਨ ਦੋਸਤੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਸਾਡਾ ਅੱਜ ਦਾ ਵਿਸ਼ਾ ਸੀ ਖੇਤੀ ਵਿੱਚ ਸਿੰਚਾਈ ਦੇ ਗੈਰ ਰਿਵਾਇਤੀ ਢੰਗ। ਇਸੇ ਹੀ ਵਿਸ਼ੇ ਤੇ ਜਿੱਥੇ ਮਾਹਿਰ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ, ਸਫਲ ਕਿਸਾਨ ਵੀਰ ਨੇ ਵੀ ਆਪਣਾ ਤਜਰਬਾ ਸਾਂਝਾ ਕੀਤਾ ਹੈ, ਜਿਸ ਤੋਂ ਸਿੱਟਾ ਇਹ ਨਿਕਲਦਾ ਹੈ ਕਿ ਫਸਲੀ ਢਾਂਚੇ ਨੂੰ ਬਦਲਣ ਦੀ ਲੋੜ ਹੈ। ਜਿਸ ਤਰੀਕੇ ਦੇ ਨਾਲ ਪਾਣੀ ਵਰਤਿਆ ਜਾ ਰਿਹਾ ਹੈ, ਉਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨ ਬੰਜਰ ਹੋ ਸਕਦੀ ਹੈ। ਇਸ ਕਰਕੇ ਰਵਾਇਤੀ ਢੰਗ ਨਾ ਵਰਤ ਕੇ ਗੈਰ ਰਵਾਇਤੀ ਢੰਗਾਂ ਦੇ ਨਾਲ ਅਗਰ ਸਿੰਚਾਈ ਕੀਤੀ ਜਾਵੇ ਤਾਂ ਜ਼ਮੀਨ ਨੂੰ ਬੰਜਰ ਹੋਣ ਤੋਂ ਬਚਾਇਆ ਜਾ ਸਕਦਾ ਹੈ। ਇਸੇ ਉਮੀਦ ਦੇ ਨਾਲ ਹੁਣ ਪ੍ਰੋਗਰਾਮ ਅਸੀਂ ਸਮਾਪਤੀ ਵੱਲ ਵਧਾਉਂਦੇ ਹਾਂ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਸਾਬਿਤ ਹੋਵੇਗੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਚੁਣਾਂਗੇ ਤੇ ਨਾਲ ਹੀ ਨਵੀਂ ਜਾਣਕਾਰੀ ਵੀ ਤੁਹਾਡੇ ਸਨਮੁਖ ਰੱਖਾਂਗੇ। ਫਿਲਹਾਲ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।